ਸਰੀ ਦੇ ਵਿੱਚ ਅੱਜ ਸਾਡਾ ਤੀਜਾ ਦਿਨ ਹੈ, ਜਿੱਦਣ ਅਸੀਂ ਸਪੈਸ਼ਲ ਟਾਈਮ ਕੱਢਿਆ ਦੁਬਾਰਾ ਫੇਰ ਸਰੀ ਘੁੰਮਣ ਦੇ ਲਈ। ਜਦੋਂ ਅਸੀਂ ਇੰਡੀਆ ਸੀਗੇ, ਅਸੀਂ ਸੋਚਦੇ ਸੀਗੇ ਵੀ ਸਰੀ ਤਾਂ ਇੰਨਾ ਕੁ ਜ਼ਿਆਦਾ ਨਿੱਕਾ ਹੈਗਾ ਵੀ ਇਹਨੂੰ ਸਿਰਫ ਇੱਕ ਦਿਨ 'ਚ ਅਸੀਂ ਪੂਰਾ ਕਵਰ ਕਰ ਸਕਦੇ ਹਾਂ, ਮਤਲਬ ਇੱਕ ਦਿਨ ਦਾ ਟਾਈਮ ਸੀਗਾ। ਮੈਨੂੰ ਇਹ ਲੱਗਦਾ ਅੱਜ ਦੇ ਇਸ ਵਲੌਗ ਦੇ ਰਾਹੀਂ ਵੀ ਪੂਰਾ ਸਰੀ ਕਵਰ ਨਹੀਂ ਹੋਣਾ। ਇਸ ਤੋਂ ਬਿਨਾਂ ਜਿਹੜੇ ਗੁਰਦੁਆਰਾ ਸਾਹਿਬ ਹੈ ਜਾਂ ਹੋਰ ਕੁਝ ਮਸ਼ਹੂਰ ਸੰਸਥਾਵਾਂ ਹੈਗੀਆਂ, ਉਹ ਹਜੇ ਬਾਕੀ ਬਚਣਗੀਆਂ। ਉਹ ਇੱਕ ਦਿਨ ਫੇਰ ਟਾਈਮ ਕੱਢਾਂਗੇ ਤੇ ਫੇਰ ਮਤਲਬ ਤੁਹਾਨੂੰ ਘੁਮਾਵਾਂਗੇ। ਅੱਜ ਦੇ ਵਲੌਗ ਦੇ ਰਾਹੀਂ ਤੁਹਾਨੂੰ ਇੱਥੋਂ ਦੇ ਜਿਹੜੇ ਆਪਣੇ ਪੰਜਾਬੀ ਸ਼ਾਪਿੰਗ ਕੰਪਲੈਕਸ ਹੈ ਤੇ ਕੁਝ ਹੋਰ ਚੀਜ਼ਾਂ ਮਸ਼ਹੂਰ, ਤੁਹਾਨੂੰ ਉਹ ਦਿਖਾਉਣੇ ਆ। ਇਹ ਇੱਥੋਂ ਮਾਰਕੀਟ ਆਉਣੀ ਸ਼ੁਰੂ ਹੋ ਗਈ ਜੀ। ਕੁਝ ਇਹੋ ਜਿਹੀਆਂ ਮਾਰਕੀਟਸ ਨੇਗੀਆਂ ਸਰੀ ਦੇ ਵਿੱਚ ਤੇ ਬੋਰਡ ਤੁਹਾਨੂੰ ਪੰਜਾਬੀ ਚ ਇੰਗਲੈਂਡ 'ਚ ਵੀ ਮਿਲਣਗੇ, ਇੱਥੇ ਵੀ ਮਿਲਣਗੇ। ਦੇਖੋ, ਮੀਨਾ ਬਿਊਟੀ ਹੇਅਰ ਸਲੂਨ ਤੇ ਐਦਾਂ ਕਰਕੇ ਆ। ਤੇ ਇਹ ਇਸ ਤਰ੍ਹਾਂ ਦੀ ਨਾ ਰੋਡ ਦੇ ਨਾਲ ਜਾਂਦੇ ਜਾਂਦੇ ਛੋਟੀਆਂ ਛੋਟੀਆਂ ਮਤਲਬ ਐ ਮਾਰਕੀਟਸ ਬਣਾਈਆਂ ਹੋਈਆਂ। ਹਰ ਕੰਟਰੀ ਦਾ ਇੱਕ ਅਲੱਗ ਇਨਫਰਾਸਟ੍ਰਕਚਰ ਹੁੰਦਾ ਹੈਗਾ। ਤੇ ਆਹ ਦੇਖੋ, ਪੰਜਾਬੀ 'ਚ ਲਿਖਿਆ ਮੈਡੀਕਲ ਕਲੀਨਿਕ। ਤੇ ਇਹਦੋਂ ਕਨੇਡਾ ਦਾ ਥੋੜਾ ਜਿਹਾ ਵੱਖਰਾ, ਘਰ ਵੀ ਇੱਥੇ ਵੱਖਰੇ ਤੁਹਾਨੂੰ ਮਿਲਣਗੇ ਤੇ ਮਾਰਕੀਟ ਦਾ ਵੀ ਥੋੜਾ ਜਿਹਾ ਸਟਾਈਲ ਵੱਖਰਾ ਮਿਲੂਗਾ, ਹਨਾ। ਜਿਵੇਂ ਤੁਹਾਨੂੰ ਦੱਸ ਹੀ ਦਿੱਤਾ ਸੀ ਵੀ ਹੈ ਹੀ ਇਹ ਥੋੜਾ ਜਿਹਾ ਜ਼ਿਆਦਾ ਸਪੇਸ ਤੁਹਾਨੂੰ ਐ ਲੱਗੂਗੀ ਵੀ ਖੁੱਲਾ ਵਾਧਾ। ਇਹੋ ਜਿਹੀਆਂ ਮਾਰਕੀਟਸ ਨੇਗੀਆਂ ਸਾਰੀਆਂ ਇਹ। ਸਬਸਕ੍ਰਾਈਬਰ ਵੀ ਮਿਲ ਗਏ ਮੈਨੂੰ ਲੱਗਦਾ, ਗੱਡੀ ਰੋਕ ਲਈ। ਹਾਂਜੀ, ਕੀ ਹਾਲ ਆ ਭਾਜੀ? ਹੋਰ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ? ਤੇ ਹੋਰ ਵਧੀਆ, ਚੜ੍ਹਦੀ ਕਲਾ। ਕਿੱਥੋਂ ਜੀ?
ਮੈਂ ਹੈਗਾ ਜੀ ਦੁਆਬਾ।
ਅੱਛਾ, ਸਤਿ ਸ਼੍ਰੀ ਅਕਾਲ ਜੀ। ਅੱਛਾ, ਨਵਾਂ ਸ਼ਹਿਰ ਤੋਂ।
ਜੀ, ਸੰਧਵਾਂ ਪੁਰਾਣਾ।
ਅੱਛਾ ਅੱਛਾ, ਠੀਕ ਹੈ ਜੀ। ਹੋਰ ਵਧੀਆ ਜੀ, ਚੜ੍ਹਦੀ ਕਲਾ। ਚਲੋ ਅੱਛਾ, ਅੱਜ ਹੀ ਵਲੌਗ ਦੇਖੇ ਜੀ? ਹਾਂਜੀ, ਨਹੀਂ ਨਹੀਂ, ਬਸ ਜੀ, ਸ਼ੁਕਰੀਆ ਬਹੁਤ ਬਹੁਤ ਤੁਹਾਡਾ, ਫਿਰ ਮਿਲਦੇ।
ਤੁਹਾਨੂੰ
ਅੱਛਾ ਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਫਿਰ ਆਵਾਂਗੇ ਜੀ।
ਇੱਧਰ ਨੂੰ
ਅਸੀਂ ਇੱਥੇ ਹੀ ਹਾਂ ਜੀ, ਵੀਹ ਕੁ ਦਿਨ, ਪੰਦਰਾਂ ਦਿਨ ਇੱਥੇ।
ਵੀ ਸਾਰਾ
ਇਹ ਦੇਖੋ, ਸਾਰੇ ਸਟੂਡੈਂਟ ਫਿਰਦੇ, ਬਜ਼ੁਰਗ ਜਾਂਦੇ ਆਪਣੇ।
ਦੁਪਹਿਰਾ ਹੋ ਗਿਆ, ਗਰਮੀ ਆ।
ਹੂੰ, ਦੁਪਹਿਰੇ ਘੱਟ ਨਿਕਲਦੇ ਆ ਹਨਾ, ਵੈਸੇ ਸ਼ਾਮ ਨੂੰ ਬਾਹਲੀ ਰੌਣਕ ਹੁੰਦੀ ਆ।
ਇੱਥੇ ਇੱਥੇ ਅੰਦਰ ਨਹੀਂ ਕੋਈ ਵੜਦਾ, ਕੰਮਾਂ ਤੇ ਹੁੰਦੇ ਆ, ਸ਼ਾਮ ਨੂੰ ਹੀ ਫ੍ਰੀ ਹੁੰਦੇ ਬਸ।
ਅੱਛਾ, ਆਹ ਦੇਖੋ, ਮੈਂ ਕਹਿ ਰਿਹਾ ਸੀ ਬਾਬੇ ਸਾਈਕਲ ਚਲਾਉਂਦੇ, ਕਿਉਂ ਜਾਂਦੇ ਆ ਨਾ ਬਜ਼ੁਰਗ ਸਰੀ ਸਾਈਕਲਾਂ ਤੇ ਘੁੰਮਦੇ ਐ ਆ। ਸਰੀ ਪਿੰਡ ਮਿੱਤਰਾਂ ਦਾ, ਐਵੇਂ ਥੋੜਾ ਕਹਿੰਦੇ ਇਹਨੂੰ।
ਧੁੱਪ 'ਚ ਘੁੰਮਣਾ ਬਹੁਤ ਔਖਾ ਹੁੰਦਾ ਬੜਾ।
ਆ ਆ ਗਏ ਜੀ ਮੇਨ ਪਲਾਜ਼ੇ ਸਾਰੇ। ਕਨੇਡਾ ਆਇਆਂ ਨੂੰ ਨਾ ਸਾਨੂੰ ਚਾਰ ਪੰਜ ਦਿਨ ਹੋ ਚੱਲੇ ਨੇ ਤੇ ਇੱਥੇ ਹੁਣ ਕਾਫੀ ਕੁਝ ਸਾਨੂੰ ਸਿੱਖਣ ਨੂੰ ਵੀ ਮਿਲ ਰਿਹਾ ਹੈਗਾ। ਤੇ ਤੁਹਾਨੂੰ ਇੱਕ ਗੱਲ ਇੱਥੇ ਦੱਸਦਾ ਕਿ ਜਿਹੜੀ ਇੱਥੇ ਕਾਰ ਪਾਰਕਿੰਗ ਹੈ ਸਰੀ 'ਚ, ਇਹ ਬਿਲਕੁਲ ਫ੍ਰੀ ਆ। ਤੇ ਵੈਸੇ ਮੈਨੂੰ ਲੱਗਦਾ ਪਤਾ ਨਹੀਂ ਪੂਰੇ ਕਨੇਡਾ 'ਚ ਹੀ ਹੋਊਗੀ। ਤੇ ਇਹ ਗੱਲ ਸੁਣ ਕੇ ਸਾਨੂੰ ਬੜੀ ਹੈਰਾਨੀ ਹੋਈ, ਕਿਉਂਕਿ ਅਸੀਂ ਪਹਿਲਾਂ ਮਤਲਬ ਯੂਰਪ ਤੋਂ ਜਾਂ ਇੰਗਲੈਂਡ ਤੋਂ ਹੋਰ ਆਏ ਆ ਹਨਾ, ਉੱਥੇ ਇੱਕ ਸਿੰਗਲ ਜਗ੍ਹਾ ਤੇ ਵੀ ਤੁਹਾਨੂੰ ਕਾਰ ਪਾਰਕਿੰਗ ਮਤਲਬ ਫ੍ਰੀ ਨਹੀਂ ਮਿਲੂਗੀ ਤੇ ਤੁਹਾਨੂੰ ਹਰ ਜਗ੍ਹਾ ਪੇ ਕਰਨਾ ਪਊਗਾ। ਪਤਾ ਨਹੀਂ ਤਾਂ ਇਹ ਹੈ ਵੀ ਉੱਥੇ ਸਪੇਸ ਦੀ ਪ੍ਰੋਬਲਮ ਹੈ, ਵੀ ਉਹ ਦੇਸ਼ ਨਿੱਕੇ ਹੈ, ਤਾਂ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਜਾਂ ਜਿਵੇਂ ਵੀ ਲਾ ਲਓ ਹਨਾ, ਮਤਲਬ ਜਗ੍ਹਾ ਜਗ੍ਹਾ ਪਾਰਕਿੰਗ ਉਹ ਰੱਖੀ ਹੋਈ ਹੈ। ਤੇ ਇਹ ਦੇਸ਼ ਹੈ ਜਿਹੜੇ ਮਤਲਬ ਵੱਡੇ ਹੈ, ਜੀਓਗ੍ਰਾਫਿਕਲੀ ਖੁੱਲੇ ਹੈ, ਤਾਂ ਇੱਥੇ ਪਾਰਕਿੰਗ ਜਾਂ ਕਾਉਂਸਲ ਦੇ ਬੈਨੀਫਿਟਸ ਲਾ ਲਓ, ਮੈਨੂੰ ਰੱਬ ਜਾਣਦਾ ਵੀ ਇੱਥੇ ਤੁਹਾਨੂੰ ਕਿਤੇ ਹੀ ਪੇ ਕਰਨ ਦੀ ਲੋੜ ਨਹੀਂ। ਤੇ ਉੱਥੇ ਅਸੀਂ ਖੱਜਲ ਖੁਆਰ ਰਹਿੰਦੇ ਹੁੰਦੇ ਸੀ ਪਾਰਕਿੰਗ ਪਿੱਛੇ, ਮਤਲਬ ਪਾਰਕਿੰਗ ਨਹੀਂ ਮਿਲਦੀ, ਕਿੰਨਾ ਕਿੰਨਾ ਟਾਈਮ ਗੇੜੇ ਦੇਈ ਜਾਂਦੇ। ਤੇ ਇੱਥੇ ਉਹ ਵੀ ਬਹੁਤ ਖੁੱਲਾ ਡੁੱਲਾ ਮਾਹੌਲ ਹੈਗਾ, ਆਰਾਮ ਨਾਲ ਸਾਰੇ ਕਿਤੇ ਪਾਰਕਿੰਗ, ਜਿੱਥੇ ਜਾਓ ਆਰਾਮ ਨਾਲ ਪਾਰਕਿੰਗ ਮਿਲ ਜਾਂਦੀ ਹੈ। ਇਹ ਦੇਖੋ ਜੀ ਸਾਹਮਣੇ ਜਿਵੇਂ ਖੰਗੂੜਾ ਵਿਲੇਜ, ਪੰਜਾਬੀਆਂ ਨੇ ਇੱਥੇ ਆਪਦੇ ਨਾਮ ਤੇ ਆ ਕੇ ਇਸ ਤਰ੍ਹਾਂ ਬਿਜ਼ਨਸ ਆਪਦੇ ਥੋੜੇ ਥੋੜੇ ਸੈੱਟ ਕਰ ਲਏ। ਤੇ ਇਹ ਜਿਹੜੇ ਛੋਟੇ ਛੋਟੇ ਨਾ ਇੱਕ ਮਤਲਬ ਮਾਰਕੀਟ ਬਣੀ ਹੁੰਦੀ ਹੈ ਤੇ ਇਹਦੇ ਵਿੱਚ ਅੱਗੇ ਸਟੋਰ ਹੁੰਦੇ ਨੇ। ਇਹੋ ਜਿਹੇ ਤੁਹਾਨੂੰ ਮਤਲਬ ਇੱਥੇ ਪੂਰੇ ਸਰੀ 'ਚ ਹੀ ਆਮ ਹੀ ਦੇਖਣ ਨੂੰ ਮਿਲਣਗੇ, ਜਿਵੇਂ ਇਹਨਾਂ ਨੇ ਬਣਾ ਰੱਖਿਆ ਨਾ ਪੂਰਾ ਪਲਾਜ਼ਾ ਕਹਿ ਸਕਦੇ ਹੋ ਤੁਸੀਂ ਇਹਨੂੰ, ਮਾਰਕੀਟ ਆ ਮਤਲਬ ਪੂਰੀ, ਇਹਦੇ ਵਿੱਚ ਇਹ ਸਾਰੇ ਸਟੋਰ ਆ। ਤੇ ਸਾਊਥ ਹਾਲ ਨਾਲੋਂ ਡਿਫਰੈਂਟ ਇਹ ਇਸ ਕਰਕੇ ਆ, ਜਿਵੇਂ ਸਾਊਥ ਹਾਲ ਅਸੀਂ ਦੇਖਿਆ ਸੀ ਬਰੋਡਵੇ ਜਾਂ ਮਤਲਬ ਕਿੰਗ ਬਰੋਡਵੇ ਸੀਗਾ, ਇੱਕ ਹੋਰ ਕਿੰਗਸ ਕਰਕੇ ਰੋਡ ਸੀਗਾ, ਉਹ ਸੀ ਜਿਹੜਾ ਉੱਥੇ ਰੌਣਕ ਵੱਧ ਹੈ। ਇੱਥੇ ਪੂਰੇ ਸਰੀ 'ਚ ਮੈਨੂੰ ਨਾ ਰੌਣਕ ਥੋੜੀ ਜਿਹੀ ਘੱਟ ਦੇਖਣ ਨੂੰ ਮਿਲਦੀ ਹੈ, ਮਤਲਬ ਟਾਵੇਂ ਟੱਲੇ ਜੇ ਬੰਦੇ ਜਾਂ ਟਾਵਾਂ ਟੱਲਾ ਜਾਂ ਜਾਂ ਨਾ ਇੰਨੀ ਟ੍ਰੈਫਿਕ ਹੈ। ਹਾਲਾਂਕਿ ਇਹ ਮੇਨ ਮੇਨ ਰੋਡ ਹੈ ਜਿਹੜਾ ਇਹ ਰੋਡ ਹੈਗਾ, ਤੇ ਇਹ ਤੇ ਵੀ ਨਹੀਂ ਇੰਨਾ ਹੈਗਾ। ਤੇ ਵੈਸੇ ਬੰਦੇ ਸਾਰੇ ਪੰਜਾਬੀ ਆ ਆਪਣੇ ਇੱਥੇ। ਆ ਇੱਧਰ ਵੀ ਖੰਗੂੜਾ ਵਿਲੇਜ ਦਾ ਦੇਖੋ ਲੱਗਿਆ ਹੋਇਆ ਹੈਗਾ। ਤੇ ਜਿੰਨੇ ਤੁਹਾਨੂੰ ਮਿਲਣਗੇ ਕੰਮਕਾਰ ਕਰਨ ਵਾਲੇ ਹੋਰ, ਕਈ ਥਾਵਾਂ ਤਾਂ ਪੰਜਾਬੀ ਚ ਬੋਰਡਿੰਗ ਲੱਗੀ ਆ, ਸਾਰੇ ਪੰਜਾਬੀ ਆ। ਕਮਲ ਸਵੀਟਸ ਦੇਖੋ, ਸਾਰਾ ਪੰਜਾਬ ਨਾਲ ਦਾ ਕਾਰੋਬਾਰ।
ਆਪਾਂ ਜੀ
ਇਹ ਦੇਖੋ ਉਹ ਜਿੱਥੇ ਤੱਕ ਤੁਹਾਡੀ ਨਜ਼ਰ ਜਾਂਦੀ ਹੈ ਨਾ, ਸਾਰਾ ਸਰੀ ਤੁਰਿਆ ਜਾਂਦਾ ਹੈਗਾ।
ਬਹੁਤ ਵੱਡਾ ਨਾ ਸਰੀ।
ਬਹੁਤ ਬਹੁਤ ਵੱਡਾ, ਮੈਪ ਤੇ ਸਾਨੂੰ ਨਿੱਕਾ ਜਿਹਾ ਲੱਗਦਾ ਹੁੰਦਾ ਸੀਗਾ। ਤੇ ਹੁਣ ਅਸੀਂ ਸਭ ਤੋਂ ਪਹਿਲਾਂ ਜਾਣਾ ਜੀ ਪਲਾਜ਼ਿਆਂ ਦੇ ਕੋਲ, ਤੇ ਜਿੱਥੇ ਵਾਲਮਾਰਟ ਵਗੈਰਾ ਹੈ ਨਾ, ਤੁਹਾਨੂੰ ਉਹ ਏਰੀਆ ਥੋੜਾ ਜਿਹਾ ਘੁਮਾਉਂਦੇ ਆ। ਤੇ ਫਿਰ ਉਸ ਤੋਂ ਬਾਅਦ ਚ ਅਸੀਂ ਵਾਪਸ ਇੱਕ ਸੌ ਅਠਾਈ ਰੋਡ ਤੇ ਜਾਵਾਂਗੇ। ਤੇ ਆਹ ਦੇਖੋ ਆਪਣੇ ਭਰਾ ਬਜ਼ੁਰਗ ਐਂ ਤੁਰਦੇ ਫਿਰਦੇ ਸੜਕਾਂ ਦੇ, ਆਮ ਸਾਈਕਲ ਚਲਾਉਂਦੇ, ਆਮ ਹੀ ਆਮ ਹੀ ਦਿਖੀ ਜਾਂਦੇ ਆ। ਉਹ ਗੁਰਦੁਆਰਾ ਸਾਹਿਬ ਵੀ ਦਿਖੀ ਜਾਂਦਾ ਜੀ ਸਾਹਮਣੇ, ਆਹ ਦੇਖੋ।
ਹਲੇ ਰਿਪਨ, ਸ਼ਾਮ ਨੂੰ ਤੇ ਸਵੇਰੇ ਬਾਹਲੀ ਰੌਣਕ ਹੁੰਦੀ ਆ, ਹੁਣ ਦੁਪਹਿਰ ਹੋ ਗਿਆ ਨਾ।
ਮੈਂ ਤੁਹਾਨੂੰ ਆਹ ਦੇਖੋ, ਆਹ ਗੁਰਦੁਆਰਾ ਸਾਹਿਬ ਇੱਧਰਲੇ ਪਾਸੇ। ਆ ਕੇ ਚੱਲਦੇ ਆਪਾਂ।
ਅਸੀਂ।
ਹਾਂਜੀ ਹਾਂਜੀ ਹਾਂਜੀ, ਆ ਕੇ ਚੱਲਦੇ ਆਂ ਵਾਪਸ ਆ ਕੇ। ਥੋੜੀ ਦੂਰ ਨਾ ਅਸੀਂ ਇੱਕ ਹੁਣ ਹੋਰ ਪਲਾਜ਼ੇ ਤੇ ਪਹੁੰਚੇ ਆ। ਇੱਥੇ ਸਿਨੇਪਲੈਕਸ ਸਿਨੇਮਾਜ਼ ਵੀ ਬਣੇ ਹੋਏ ਆ, ਜਿੱਥੇ ਪੰਜਾਬੀ ਮੂਵੀਜ਼ ਵੀ ਲੱਗਦੀਆਂ। ਤੇ ਇਹ ਉਹ ਏਰੀਆ ਜਿੱਥੇ ਆਪਣੇ ਮਤਲਬ ਮੁੰਡੇ ਸ਼ਾਮ ਨੂੰ ਜਿਵੇਂ ਚੰਡੀਗੜ੍ਹ ਸਤਾਰਾਂ ਸੈਕਟਰ 'ਚ ਗੇੜੇ ਫੇੜੇ ਦਿੰਦੇ ਨਾ, ਇੱਥੇ ਰੌਣਕ ਮੇਲਾ ਬਹੁਤ ਲੱਗਦਾ ਹੈਗਾ। ਤੇ ਜਿਵੇਂ ਸ਼ੁਰੂ 'ਚ ਮੈਂ ਤੁਹਾਨੂੰ ਇੱਕ ਗੱਲ ਦੱਸੀ ਸੀ ਨਾ, ਜਿਹੜਾ ਸਰੀ ਹੈਗਾ ਜਾਂ ਮਤਲਬ ਕਨੇਡਾ, ਮੈਨੂੰ ਸ਼ੁਰੂ ਸ਼ੁਰੂ 'ਚ ਵਾਈ ਵਾਰੀ ਮੈਨੂੰ ਲੱਗ ਰਿਹਾ ਇਹਨੂੰ ਮਤਲਬ ਘੁੰਮਣਾ ਬਹੁਤ ਔਖਾ ਹੈਗਾ ਤੁਰ ਕੇ ਇੱਥੇ ਦੂਰ ਦੂਰ ਚੀਜ਼ਾਂ। ਹਰ ਗਲੀ ਤੇ, ਹਰ ਮੋੜ ਤੇ, ਮਤਲਬ ਜਿਵੇਂ ਹਰ ਸਟਰੀਟ ਤੇ ਨਾ ਇੱਕ ਇਹੋ ਜਿਹਾ ਪਲਾਜ਼ਾ ਬਣਿਆ ਹੁੰਦਾ ਤੇ ਜਿਹਦੇ ਵਿੱਚ ਡਿਫਰੈਂਟ ਡਿਫਰੈਂਟ ਸਟੋਰ ਬਣੇ ਹੁੰਦੇ। ਇੰਗਲੈਂਡ ਨਾਲੋਂ ਬਹੁਤ ਜ਼ਿਆਦਾ ਇਹਦਾ ਫਰਕ ਹੈਗਾ। ਜਿਵੇਂ ਇੰਗਲੈਂਡ 'ਚ ਅਸੀਂ ਦੇਖਿਆ ਸੀਗਾ ਬਰਮਿੰਘਮ ਦਾ ਸੋ ਰੋਡ ਹੋ ਗਿਆ, ਸਾਊਥ ਹਾਲ 'ਚ ਹੋ ਗਿਆ, ਬਰੋਡਵੇ, ਉਹਨੂੰ ਤੁਰ ਕੇ ਅਸੀਂ ਜਦੋਂ ਘੁੰਮਦੇ ਸੀ ਇੰਨੀ ਰੌਣਕ ਮੇਲਾ, ਇੰਨਾ ਵਧੀਆ ਲੱਗਦਾ ਸੀ, ਹਨਾ। ਇੱਥੇ ਦਾ ਡਿਫਰੈਂਟ ਕਨਸੈਪਟ ਹੈ। ਇੱਥੇ ਵੈਸੇ ਵੀ ਜਿਹੜਾ ਇਨਫਰਾਸਟ੍ਰਕਚਰ ਆ ਉਹਦਾ ਥੋੜਾ ਜਿਹਾ ਫਰਕ ਹੈਗਾ, ਕਿਉਂਕਿ ਇੱਥੇ ਨਾ ਸਾਰਾ ਨਵਾਂ ਨਵਾਂ ਜਿਹਾ ਬਣਿਆ ਹੋਇਆ ਹੈਗਾ, ਜਿਵੇਂ ਮਤਲਬ ਸਾਰਾ ਨਵਾਂ ਬਣਾ ਕੇ ਵਸਾਇਆ ਹੋਵੇ। ਉਹ ਇੰਗਲੈਂਡ 'ਚ ਜਦੋਂ ਤੁਸੀਂ ਦੇਖੋਗੇ ਮਤਲਬ ਉੱਥੇ ਤੁਹਾਨੂੰ ਢਾਈ ਸੌ ਤਿੰਨ ਸੌ ਸਾਲ ਪੁਰਾਣਾ ਹੀ ਘਰ ਆਮ ਹੀ ਮਿਲ ਜਾਂਦੇ, ਆਮ ਹੀ ਇੰਨਾ ਇੰਨਾ ਪੁਰਾਣਾ ਸਾਰਾ ਏਰੀਆ ਮਿਲੀ ਜਾਂਦਾ ਹੈਗਾ, ਹਨਾ। ਤਾਂ ਹੀ ਕਰਕੇ ਉਹ ਇੱਕ ਥਾਂ ਤੇ ਵਸਿਆ ਹੋਇਆ। ਬਾਕੀ ਉਹੀ ਗੱਲ ਆ ਜਾਂਦੀ ਹੈ, ਜਿਹੜਾ ਉਹ ਹੈ ਇੰਗਲੈਂਡ ਛੋਟੇ ਕੰਟਰੀ ਇੱਕ ਥਾਂ ਤੇ ਹੈ, ਇਹਨਾਂ ਨੇ ਖੰਡਾ ਖੰਡਾ ਕੇ ਚੀਜ਼ਾਂ ਦੂਰ ਦੂਰ ਬਣਾ ਰੱਖੀਆਂ ਹੈਗੀਆਂ। ਤੇ ਹੁਣ ਤੁਹਾਨੂੰ ਥੋੜਾ ਜਿਹਾ ਅਸੀਂ ਜਿਹੜਾ ਪਲਾਜ਼ਾ ਉਹ ਦਿਖਾਉਂਦੇ।
ਵੈਸੇ ਤਾਂ ਅੱਜ ਦੁਪਹਿਰ ਕਰਕੇ ਇੱਥੇ ਰੌਣਕ ਜੀ ਘੱਟ ਲੱਗਦੀ ਆ, ਪਰ ਸ਼ਾਮ ਨੂੰ ਜੇ ਆਪਾਂ ਆਈਏ ਇੱਥੇ ਬਹੁਤ ਚਹਿਲ ਪਹਿਲ ਹੁੰਦੀ ਆ।
ਹਾਂਜੀ, ਹਾਂ,
ਸਾਰੇ ਸਟੂਡੈਂਟਸ ਇਕੱਠੇ ਹੋ ਕੇ, ਉਹਨਾਂ ਦਾ ਮੀਟਿੰਗ ਪੁਆਇੰਟ ਆ ਇਹ, ਮੇਨ ਮੀਟਿੰਗ ਪੁਆਇੰਟ ਆ।
ਅੱਛਾ, ਮਤਲਬ ਜਦੋਂ ਕੰਮਾਂ ਕਾਰਾਂ ਤੋਂ ਆ ਜਾਣਾ ਇੱਥੇ ਆਉਣਾ।
ਇੱਥੇ ਆਉਣਾ, ਇੱਥੇ ਆਪਦੇ ਦੁੱਖ ਸੁੱਖ ਸਾਂਝੇ ਕਰਦੇ ਆ ਸਾਰੇ ਇਕੱਠੇ ਹੋ ਕੇ, ਸੋ ਬਹੁਤ ਰੌਣਕ ਹੁੰਦੀ ਆ।
ਹਾਂ ਹਾਂ,
ਜਿਹੜਾ ਇੱਕ ਸੌ ਵੀਹ ਤੇ ਬਹੱਤਰ ਵਾਲਾ ਮੇਨ ਪੁਆਇੰਟ ਮੰਨਿਆ ਗਿਆ ਇਹਨਾਂ ਨੂੰ, ਜਿਵੇਂ ਕੋਈ ਦੀਵਾਲੀ ਸੈਲੀਬ੍ਰੇਟ ਕਰਨੀ ਆ ਜਾਂ ਜਿਵੇਂ ਕਿਸਾਨ ਮੋਰਚਾ ਜਿੱਤੇ ਸੀ, ਉੱਚੀ ਉੱਚੀ ਗਾਣੇ ਲਾ ਕੇ ਇੱਥੇ ਸਾਹ ਲੈਣ ਨੂੰ ਜਗ੍ਹਾ ਨਹੀਂ ਹੁੰਦੀ, ਇੰਨੀ ਰੌਣਕ ਹੁੰਦੀ ਆ।
ਹਾਂਜੀ ਹਾਂਜੀ, ਹੂੰ ਹੂੰ
ਸਾਰਾ ਪਲਾਜ਼ਾ ਭਰਿਆ ਹੁੰਦਾ ਆਪਣੇ ਪੰਜਾਬੀਆਂ ਨਾਲ, ਕਿਉਂਕਿ
ਹੂੰ।
ਜਾਂ ਜਿਵੇਂ ਆਪਾਂ ਵੀਡੀਓ 'ਚ ਵੀ ਦੇਖਿਆ ਸੀ, ਜਦੋਂ ਸਿੱਧੂ ਮੂਸੇਵਾਲੇ ਦੀ ਡੈਥ ਹੋਈ ਸੀ, ਉਦੋਂ ਇੱਥੇ ਰੋਸ ਕੀਤਾ ਸੀ।
ਡੈਥ ਹੋਈ ਸੀ ਉਦੋਂ ਇੱਥੇ ਹੋਈ ਸੀ, ਸਿੱਧੂ ਦਾ ਰੋਸ ਵੀ ਇੱਥੇ ਕੀਤਾ ਸੀ।
ਹੂੰ।
ਮੇਨ ਪੁਆਇੰਟ ਇੱਥੇ ਇੱਕ,
ਮਤਲਬ ਪੰਜਾਬ 'ਚ ਜੇ ਕੁਝ ਵੀ ਹਲਚਲ ਹੁੰਦੀ ਹੈ, ਪੰਜਾਬ 'ਚ ਦੁੱਖ ਹੈ ਸੁੱਖ ਹੈ, ਉਹਨੂੰ ਉਹਨੂੰ ਮਨਾਉਣਾ ਇੱਥੇ ਹੈ ਸਰੀ ਦੇ ਵਿੱਚ।
ਹਾਂਜੀ, ਉਹ ਇਸ ਪਲਾਜ਼ੇ ਦੇ ਵਿੱਚ ਇੱਥੇ ਮਨਾਉਣਾ ਆ, ਸਰੀ ਦੇ ਵਿੱਚ ਇਸ ਪਲਾਜ਼ੇ
ਅੱਛਾ, ਹਰੇਕ ਬਰੈਂਪਟਨ 'ਚ ਵੀ ਕਹਿੰਦੇ ਇੱਕ ਪਲਾਜ਼ਾ, ਪਤਾ ਨਹੀਂ ਉਹਦੀਆਂ ਅਸੀਂ ਦੇਖਦੇ ਹੁੰਦੇ ਬਰੈਂਪਟਨ ਪਲਾਜ਼ਾ ਕਰਕੇ, ਉਹ ਮਤਲਬ ਹਰ ਸ਼ਹਿਰ 'ਚ ਸਟੂਡੈਂਟਸ ਨੇ ਇੱਕ ਬਣਾਇਆ ਹੋਇਆ।
ਹਰ ਸ਼ਹਿਰ 'ਚ ਬਣਾਇਆ ਹੋਇਆ ਆਪਦਾ ਪੁਆਇੰਟ।
ਠੀਕ ਹੈ,
ਸੋ ਬਹੁਤ ਇੱਥੇ ਉਦੋਂ ਲਾਈਕ ਇਕੱਠ ਹੁੰਦਾ ਆ।
ਠੀਕ ਹੈ। ਅੱਛਾ, ਜਿਵੇਂ ਹੁਣ ਕੋਈ ਫੈਸਟੀਵਲ ਆ ਗਿਆ, ਮੰਨ ਲਓ ਇੰਡੀਅਨ ਕੋਈ ਫੈਸਟੀਵਲ ਆ ਗਿਆ, ਉਦੋਂ ਇੱਥੇ ਆਉਂਦੇ ਜਿਵੇਂ ਦੀਵਾਲੀ ਵੇਲੇ?
ਦੀਵਾਲੀ ਵੇਲੇ ਦੀਵਾਲੀ ਵੇਲੇ ਹੁਣ ਥੋੜਾ ਜਿਹਾ ਬੈਨ ਕੀਤੇ ਹਨ ਗਵਰਨਮੈਂਟ ਨੇ, ਪਰ ਇੱਥੇ ਫਾਇਰਵਰਕ ਹੁੰਦਾ ਆ, ਇੱਥੇ ਪਟਾਕੇ ਚਲਾਉਂਦੇ।
ਦੀਵਾਲੀ ਤੋਂ ਅੱਛਾ, ਇੱਥੇ ਪਟਾਕੇ ਪਟੂਕੇ ਚਲਾਉਂਦੇ ਆ।
ਈਵਨ ਕਿ ਜਦੋਂ ਕੋਈ ਖੁਸ਼ੀ ਦੀ ਗੱਲ ਹੁੰਦੀ ਆ, ਉਦੋਂ ਲੋਕ ਆਪਦੇ ਆਪਦੇ ਫਾਇਰਵਰਕਸ ਲਾਈਕ ਲੈ ਕੇ ਇੱਥੇ ਇੱਥੇ ਚਲਾਉਂਦੇ ਆ।
ਅੱਛਾ, ਇੱਥੇ ਇੱਥੇ ਚਲਾਉਂਦੇ ਆ, ਠੀਕ ਹੈ।
ਪਰ ਤੁਸੀਂ ਉੱਥੇ ਦੇਖਿਓ ਪਾਇਲ ਬਿਜ਼ਨਸ ਸੈਂਟਰ 'ਚ, ਉੱਥੇ ਜੇ ਦਿਨੇ ਵਕਤ ਉੱਥੇ ਸਿਖਰ ਦੁਪਹਿਰਾ ਜਿੰਨੀ ਮਰਜ਼ੀ ਧੁੱਪ ਨਿਕਲੀ ਹੋਏ, ਉਹ ਉੱਥੇ ਤਾਂ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ, ਕਿਉਂਕਿ ਉੱਥੇ ਆਪਣੇ ਮਤਲਬ ਸੂਟ, ਜਿਵੇਂ ਹੁਣ
ਹਾਂਜੀ, ਆਪਾਂ ਚੱਲ ਕੇ ਆਵਾਂਗੇ,
ਪੰਜਾਬੀ
ਤਿਉਹਾਰ ਨੇ, ਰੱਖੜੀਆਂ ਤੇ ਬਹੁਤ ਸਮਾਨ ਮਿਲਦਾ।
ਬੀਬੀਆਂ ਦੇ ਮਿਲਦੇ ਨਾ।
ਇੱਕ ਲਿਟਲ ਇੰਡੀਆ ਇੱਥੇ, ਉੱਥੇ ਬਹੁਤ ਰੌਣਕ
ਹਾਂਜੀ, ਇੱਕ ਯਾਰਕ ਸੈਂਟਰ ਵੀ ਹੈ ਨਾ ਭੈਣੇ, ਮੈਨੂੰ ਲੱਗਦਾ Payal business, Little India, York Centre, ਇਹ ਮੇਨ ਤਿੰਨ ਪਲਾਜ਼ੇ ਮੇਨ ਹੈ ਸਰੀ ਦੇ।
ਯਾਰਕ ਸੈਂਟਰ ਵੀ ਹੈਗਾ ਆ। ਪਹਿਲਾਂ ਇੱਥੇ ਇੱਕ ਬਾਨਵੇਂ ਤੇ ਸੀ ਸਭ ਤੋਂ ਪੁਰਾਣਾ ਪਲਾਜ਼ਾ, ਜਿੱਥੇ ਲੋਕ ਲਾਈਕ ਗੋਲਡ ਸਟੋਰਸ ਜਾਂ ਸੂਟਾਂ ਦੇ ਉਹਨੂੰ ਮੰਨਿਆ ਜਾਂਦਾ ਸੀ।
ਅੱਛਾ, ਪਹਿਲਾਂ ਮੈਨੂੰ ਲੱਗਦਾ ਇਹਨੂੰ ਸਕਾਟ ਰੋਡ ਤੇ ਵੈਸੇ ਮਾਰਕੀਟ, ਇਹ ਸਕਾਟ ਰੋਡ ਇਹੀ ਹੈ ਨਾ, ਇੱਥੇ ਹੀ ਪਾਰਕਿੰਗ, ਮਤਲਬ ਸਾਰਾ ਬਾਜ਼ਾਰ ਇੱਥੇ ਹੁੰਦਾ ਸੀ ਪਹਿਲਾਂ, ਇੱਥੋਂ ਹੁਣ ਉਧਰ ਸ਼ਿਫਟ ਹੋ ਗਿਆ।
ਇਸ ਕਾਰਨਰ ਇੱਥੇ ਸੀ, ਇੱਕ ਸੌ ਵੀਹ ਤੇ ਬਾਨਵੇਂ ਤੇ ਸੀਗਾ, ਇੱਥੇ ਹੁੰਦਾ ਸੀ। ਹੁਣ ਸ਼ਿਫਟ ਹੋ ਗਿਆ ਇੱਕ ਸੌ ਅਠੱਤਰ ਤੇ, ਫਿਰ ਯਾਰਕ ਚਲਾ ਗਿਆ, ਯਾਰਕ ਤੋਂ ਬਾਅਦ ਪਾਇਲ ਬਿਜ਼ਨਸ।
ਹੂੰ,
ਹੁਣ ਪਾਇਲ ਬਿਜ਼ਨਸ ਦਾ ਲਾਈਕ ਮੇਨ ਹੱਬ ਆ।
ਮੇਨ ਹੱਬ ਹੈ।
ਹਾਂਜੀ,
ਹੂੰ, ਉਹ
ਉਹ ਤਾਂ ਆਪਣੇ ਪੰਜਾਬੀਆਂ ਵਾਲੀ ਆ।
ਪੰਜਾਬੀਆਂ ਲਈ।
ਪੰਜਾਬੀ ਬੀਬੀਆਂ ਦੇ ਸੂਟ ਮਿਲਦੇ ਨੇ ਉੱਥੇ ਤਾਂ ਤੁਹਾਨੂੰ ਲੈ ਕੇ ਵੀ ਨਾ ਜਾਵੇ, ਮਸਾਂ ਨਿਕਲਦੀਆਂ ਉੱਥੇ, ਉੱਥੇ ਤਾਂ ਗਈਆਂ ਹੋਈਆਂ ਕੁੜੀਆਂ ਉੱਥੋਂ ਨਹੀਂ ਬਾਹਰ ਆਉਂਦੀਆਂ।
ਤੁਹਾਨੂੰ ਬਿਲਕੁਲ ਸਹੀ ਐਗਜ਼ਾਮਪਲ ਦੇਵਾਂ ਜਿਹਦੇ ਨਾਲ ਤੋਂ ਈਜ਼ੀਲੀ ਬੰਦਾ ਸਮਝ ਸਕਦਾ ਹੈ। ਜਿਵੇਂ ਆਪਣੇ ਬਰਨਾਲੇ ਸਾਡੇ ਹੰਡਿਆਏ ਆਊਟਲੈਟ ਬਣਿਆ ਨਾ ਨਵਾਂ, ਜਾਂ ਇੰਡੀਆ ਵੈਸੇ ਪੰਜਾਬ 'ਚ ਆਪਣੇ ਹੁਣ ਲਗਭਗ ਸਾਰੇ ਥਾਵੇਂ ਆਊਟਲੈਟ ਬਣਨੇ ਸ਼ੁਰੂ ਹੋ ਗਏ, ਤੇ ਉਹੇ ਜਿਹੇ ਆਊਟਲੈਟ ਹੈ, ਉਵੇਂ ਬਣਿਆ ਹੁੰਦਾ ਸਾਰਾ ਕੁਝ। ਤੇ ਆਹ ਪਬਲਿਕ ਟਰਾਂਸਪੋਰਟ ਆ ਗਈ, ਬੱਸੇ ਤੁਹਾਨੂੰ ਦਿਖਾ ਦਾਂ। ਪਹਿਲਾਂ ਮੈਂ ਸਟੂਡੈਂਟਸ ਦੀ ਗੱਲ ਕਰਦਾ ਸੀ ਨਾ, ਇਹੋ ਜਿਹੀਆਂ ਬੱਸਾਂ ਚੱਲਦੀਆਂ। ਹਜੇ ਯਾਰ ਅਸੀਂ ਇੱਕ ਦਿਨ ਬੱਸ 'ਚ ਵੀ ਟਰੈਵਲ ਕਰਨਾ ਹੈਗਾ। ਤੇ ਇੱਥੋਂ ਹੀ ਆਪਣੇ ਨਿਆਣੇ ਚੜ੍ਹਦੇ ਆ ਸਾਰੇ। ਇਹੋ ਜਿਹੇ ਬੱਸ ਸਟਾਪ ਬਣਿਆ ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ ਹੈਗਾ, ਦੇਖੋ। ਤੇ ਅਸੀਂ ਪਰਸਨਲੀ ਸਾਡਾ ਇਹ ਹੈ ਵੀ ਕਿਸੇ ਦਿਨ ਅਸੀਂ ਜਾਈਏ ਯਾਰ, ਮਤਲਬ ਇਹਦੇ ਵਿੱਚ ਨਾ ਬੱਸ ਚੜ੍ਹ ਕੇ, ਕਿਉਂਕਿ ਸਾਡੀ ਆਪਣੀ ਫੈਮਿਲੀ ਇੱਥੇ, ਆਪਣੀ ਫੈਮਿਲੀ ਹੋਣ ਕਰਕੇ ਅਸੀਂ ਕਦੇ ਪਬਲਿਕ ਟਰਾਂਸਪੋਰਟ ਜਿੱਦਾਂ ਯੂਜ਼ ਹੀ ਨਹੀਂ ਕੀਤੀ ਹੈਗੀ। ਤੇ ਪਰ ਸਾਡਾ ਮਨ ਹੈਗਾ ਇੱਕ ਦਿਨ ਅਸੀਂ ਜਿੱਦੇ ਦੁਬਾਰਾ ਵੈਨਕੂਵਰ ਘੁੰਮਣ ਜਾਣਾ ਜਾਂ ਕੁਝ ਹੋਰ ਥਾਵਾਂ ਘੁੰਮਣੀਆਂ ਹਨਾ, ਉਦਣ ਫਿਰ ਤੁਹਾਨੂੰ ਅਸੀਂ ਘੁਮਾਵਾਂਗੇ, ਮਤਲਬ ਇਹ ਸਾਰਾ ਪਬਲਿਕ ਟਰਾਂਸਪੋਰਟ ਦੇ ਰਾਹੀਂ। ਤੇ ਇਹੋ ਜਿਹੇ ਪਲਾਜ਼ੇ ਆ ਜੀ, ਆਹ ਤੁਹਾਨੂੰ ਥੋੜਾ ਜਿਹਾ ਦਿਖਾਉਣਾ ਸੀਗਾ। ਤੇ ਆਹ ਚੀਜ਼ ਬਣੀ ਹੁੰਦੀ ਹੈ ਸਾਰੀ ਐਵੇਂ ਦਾ ਇਹ। ਹੁਣ ਨਾ ਜੀ ਅਸੀਂ ਤੁਹਾਨੂੰ ਲੈ ਕੇ ਚੱਲਦੇ ਆਂ ਕਨੇਡਾ ਦੀਆਂ ਸੱਥਾਂ ਦਿਖਾਉਣ। ਇੱਥੋਂ ਦੀਆਂ ਸੱਥਾਂ ਜਿਹੜੀਆਂ, ਉਹ ਇੱਥੋਂ ਦੇ ਪਾਰਕ ਹੈ। ਵੈਸੇ ਤਾਂ ਸਰੀ 'ਚ ਕਾਫੀ ਸਾਰੇ ਪਾਰਕ ਹੈ, ਪਰ ਜਿਹੜਾ ਨਿਊਟਨ ਪਾਰਕ ਹੈ, ਨਿਊਟਨ ਹੀ ਹੈ ਨਾ ਕੁਲਦੀਪ? ਨਿਊਟਨ ਬਹੁਤ ਜ਼ਿਆਦਾ ਮਸ਼ਹੂਰ ਆ। ਉੱਥੇ ਆਪਣੇ ਬਹੁਤ ਸਾਰੇ ਬਜ਼ੁਰਗ ਆ ਕੇ ਬਹਿੰਦੇ ਆ, ਗੱਲਾਂ ਬਾਤਾਂ ਕਰਦੇ ਆ, ਤੇ ਉਹਨਾਂ ਨੂੰ ਪੁੱਛਦੇ ਆ ਵੀ ਕਨੇਡਾ ਜਿਹੜਾ ਕਿੰਨਾ ਕੁ ਬਦਲਿਆ, ਕਿਵੇਂ ਦਾ ਲੱਗਿਆ ਤੁਹਾਨੂੰ ਕਨੇਡਾ ਆ ਕੇ, ਕੀ ਮਾਹੌਲ ਹੈ, ਕਿਵੇਂ ਦਿਨ ਲੰਘਦੇ ਆ ਹਨਾ। ਤੇ ਸਾਡਾ ਬੜੇ ਦਿਨਾਂ ਦੇ ਅਸੀਂ ਲੰਘਦੇ ਕਰਦੇ ਉਹਨਾਂ ਦੇ ਸਾਹਮਣੇ ਦੀ ਲੰਘ ਜਾਂਦੇ ਆ। ਮੈਨੂੰ ਐ ਅੱਜ ਰੁੱਕ ਕੇ ਥੋੜੀ ਜਿਹੀ ਉਹਨਾਂ ਨਾਲ ਵੀ ਗੱਲਬਾਤ ਕਰੀਏ ਤੇ ਤੁਹਾਨੂੰ ਉਹਨਾਂ ਦਾ ਜਿਹੜਾ ਪੁਆਇੰਟ ਆਫ View ਆ ਉਹ ਸੁਣਾਈਏ ਵੀ ਕੀ ਕਹਿੰਦਾ ਕਨੇਡਾ। ਇਹ ਲਓ ਜੀ, ਅਸੀਂ ਪਹੁੰਚ ਗਏ ਕਨੇਡਾ ਦੀ ਸੱਥ 'ਚ। ਇਹ ਕਨੇਡਾ ਦੀ ਸੱਥ ਹੈ। ਬਾਪੂ ਇੱਥੇ ਕਨੇਡਾ 'ਚ ਐਦਾਂ ਬੈਠੇ ਰਹਿੰਦੇ ਆ, ਸੈਰਾਂ ਕਰਦੇ ਆ, ਐਕਸਰਸਾਈਜ਼ ਨੂੰ ਬੈਂਚ ਬੁੰਚ ਲੱਗੇ ਹੁੰਦੇ ਆ। ਉਹ ਦੇਖੋ, ਇੱਕ ਬਾਪੂ ਜੀ ਹੋਰ ਸਾਈਕਲ ਲੈ ਕੇ ਪਹੁੰਚ ਗਏ। ਸਤਿ ਸ੍ਰੀ ਅਕਾਲ ਜੀ। ਕਿਹੜਾ ਪਿੰਡ ਹੈ ਜੀ ਤੁਹਾਡਾ ਬਾਪੂ ਜੀ?
ਹਾਂਜੀ, ਮੇਰਾ ਲੁਧਿਆਣਾ ਜੀ।
ਕਿਹੜਾ ਪਿੰਡ ਹੈ ਤੁਹਾਡਾ? ਲੁਧਿਆਣਾ।
ਹੂੰ ਖਾਸ ਹੀ ਪਿੰਡ ਵੀ ਹੈਗਾ ਉਧਰ ਮੋਗੇ ਵਾਲਾ।
ਖਾਸ ਹੀ ਪਿੰਡ ਹੈ ਜਾਂ ਕੋਈ ਠੀਕ ਹੈ। ਕਿੰਨੇ ਸਾਲ ਹੋ ਗਏ ਤੁਹਾਨੂੰ ਕਨੇਡਾ ਰਹਿੰਦੇ ਨੂੰ?
ਮੈਨੂੰ ਬਾਈ ਚੌਵੀ ਸਾਲ ਹੋ ਗਏ।
ਚੌਵੀ ਸਾਲ ਹੋ ਗਏ, ਠੀਕ ਹੈ।
ਹਾਂਜੀ।
ਤੇ ਕਨੇਡਾ ਜਦੋਂ ਤੁਸੀਂ ਆਏ ਸੀਗੇ ਉਦੋਂ ਤੋਂ ਲੈ ਕੇ ਜਿਵੇਂ ਹੁਣ ਅੱਜ ਕੱਲ ਪੰਜਾਬ ਜ਼ਿਆਦਾ ਕਿਹਾ ਜਾਂਦਾ ਵੀ ਹਾਲਾਤ ਬਦਲ ਗਏ ਕਨੇਡਾ।
ਕੈਨੇਡਾ 'ਚ ਮਾਸਟਰੀ ਕੀਤੀ ਤੇ ਇੱਥੇ ਮੱਛੀ ਕੱਟੀ।
ਹਾਂਜੀ। ਕਨੇਡਾ ਇੰਡੀਆ ਪੰਜਾਬ 'ਚ ਮਾਸਟਰੀ ਕੀਤੀ, ਟੀਚਿੰਗ?
ਹਾਂ, ਪੰਜ ਦਸ ਪੈਂਤੀ ਸਾਲ ਪੜਾਇਆ ਸਾਲ।
ਅੱਛਾ, ਪੈਂਤੀ ਸਾਲ ਪੜ੍ਹਾਇਆ।
ਹਾਂ।
ਤੇ ਇੱਥੇ ਫਿਰ ਤੁਸੀਂ ਕਿੰਨਾਂ ਦੇ ਨਾਲ, ਮਤਲਬ ਤੁਹਾਡੇ ਨਿਆਣੇ ਆਏ ਸੀਗੇ,
ਦੇਖਣ ਨੂੰ ਵੀ ਲੱਗਦਾ ਨਾ।
ਹਾਂਜੀ, ਮੇਰੇ ਬੱਚੇ ਆਏ ਹਨ।
ਬੱਚੇ ਆਏ ਸੀ? ਬੱਚਾ ਰਿਟਾਇਰ ਹੋ ਕੇ ਆਏ ਉਧਰੋਂ?
ਹਾਂ, ਰਿਟਾਇਰ ਹੋ ਗਿਆ।
ਅੱਛਾ, ਇੱਥੇ ਦਾ ਫਿਰ ਤੁਹਾਨੂੰ ਮਾਹੌਲ ਕਿਵੇਂ ਲੱਗਿਆ ਉੱਥੇ ਨਾਲੋਂ, ਮਤਲਬ ਜਾਂ?
ਮੈਨੂੰ ਤਾਂ ਬਹੁਤ ਵਧੀਆ ਲੱਗਿਆ ਇੰਡੀਆ ਨੂੰ, ਪਤਾ ਨਹੀਂ ਲੋਕਾਂ ਨੂੰ ਪਤਾ ਨਹੀਂ ਚੰਗਾ ਲੱਗਦਾ ਕਿ ਨਹੀਂ ਲੱਗਦਾ, ਮੈਨੂੰ ਤਾਂ ਵਧੀਆ ਲੱਗਿਆ।
ਅੱਛਾ, ਤੁਹਾਨੂੰ ਵਧੀਆ ਲੱਗਿਆ।
ਹੂੰ
ਤੇ ਜਿਹੜਾ ਜਦੋਂ ਤੁਸੀਂ ਚੌਵੀ ਸਾਲ ਪਹਿਲਾਂ ਆਏ ਸੀਗੇ, ਉਹਦੇ ਨਾਲੋਂ ਅੱਜ ਦੇ ਹਾਲਾਤਾਂ ਦਾ ਕੁਝ ਫਰਕ ਪਿਆ?
ਹੂੰ
ਜਿਵੇਂ ਕਹਿੰਦੇ ਆ ਬਹੁਤ, ਕੀ ਕੀ ਹਾਲਾਤ ਚੇਂਜ ਹੋਏ ਨੇ, ਮਤਲਬ ਮੇਨ ਗੱਲ?
ਬਹੁਤ ਚੇਂਜ, ਬਹੁਤ ਚੇਂਜ ਹੋ ਗਈ। ਬਹੁਤ, ਜਿਵੇਂ ਕੀ ਤੁਹਾਨੂੰ ਮੈਂ ਦੱਸਾਂ ਵੀ ਹੁਣ ਇੱਥੇ ਹੋਰ ਆ ਫਰਕ ਪੈ ਗਿਆ। ਜਿਵੇਂ ਪਹਿਲਾਂ ਲੋਕ ਗੋਰੇ ਗਾਰੇ ਜ਼ਿਆਦਾ ਸੀ ਇੱਥੇ, ਜਿਵੇਂ ਹੁਣ ਪੰਜਾਬੀ ਜ਼ਿਆਦਾ ਨੇ, ਚੇਂਜ ਤਾਂ ਆਈ ਜਾਂਦੀ ਆ।
ਅੱਛਾ, ਹੁਣ ਆਪਣੇ ਜ਼ਿਆਦਾ।
ਚੇਂਜ ਪੰਜਾਬੀ ਬਹੁਤ ਆ ਹੁਣ।
ਹਾਂਜੀ, ਫਿਰ ਉਹ ਗੱਲ ਕਈ ਵਾਰੀ ਐਂ ਕਹਿੰਦਾ ਅਗਲਾ ਵੀ ਵੀ ਆਪਣੇ ਜੇ ਤੁਸੀਂ ਆ ਗਏ ਵੀ ਬਾਕੀਆਂ ਨੇ ਕਿਹੜਾ ਨਹੀਂ ਆਉਣਾ ਹਨਾ, ਵੀ ਪੰਜਾਬ ਤਾਂ ਚਲੋ ਸਾਰੇ ਨੇ ਆਉਣਾ ਹੀ।
ਨਹੀਂ ਨਹੀਂ, ਉਹ ਤਾਂ ਚੰਗੀ ਗੱਲ ਆ ਜੀ, ਕੋਈ ਹਰੇਕ ਦਾ ਜੀ ਕਰਦਾ ਮੈਂ ਚੰਗੀ ਥਾਂ ਜਾਵਾਂ, ਚੰਗੇ ਰਵਾਂ, ਚੰਗਾ ਨਗਦਾ ਖਾਵਾਂ, ਚੰਗਾ ਪੀਵਾਂ, ਹਰੇਕ ਦਾ ਦਿਲ ਕਰਦਾ।
ਹਾਂਜੀ ਹਾਂਜੀ। ਜਿਹੜੀ ਅੱਜ ਕੱਲ੍ਹ ਕੰਮਕਾਰ ਦੀ ਇੰਨੀ ਸਮੱਸਿਆ ਆਈ ਆ, ਮਤਲਬ ਕੰਮ ਨਹੀਂ ਮਿਲਦਾ।
ਨਾ ਜਦੋਂ ਜਦੋਂ ਜੀ ਜਦੋਂ ਭਕਾਨੇ ਤੇ ਜ਼ੋਰ ਪਊਗਾ, ਭਕਾਨਾ ਤੇ ਫਟੂਗਾ ਹੀ ਫਿਰ।
ਹਾਂਜੀ, ਇਹ ਇਹ ਮੇਰੇ ਪੁੱਛਣ ਦਾ ਇਹ ਮਤਲਬ ਹੈ, ਜਿਵੇਂ ਸਟੂਡੈਂਟ ਨੂੰ ਕੰਮ ਨਹੀਂ ਮਿਲ ਰਿਹਾ, ਜਿੰਨੇ ਪੁਰਾਣੇ ਪੁਰਾਣੇ ਬੰਦਿਆਂ ਦੇ ਜਿਹੜੇ ਕੰਮ ਹੈ।
ਜਦੋਂ ਨਾਗਲ ਦਾ ਜਿਵੇਂ ਹੁਣ ਕੰਮ ਹੁਣ ਜਿਹੜੀਆਂ ਜੌਬਸ ਆ, ਜਦੋਂ ਪ੍ਰੈਸ਼ਰ ਵਾਧੂ ਵਾਧੂਗਾ, ਇੱਥੇ ਸਾਰੇ ਕੰਟਰੀਆਂ ਚੋਂ ਆ ਰਹੇ ਆ, ਤੇ ਫਿਰ ਨਾਂਗਲ ਦਾ ਦੂਜਾ ਤੁਹਾਨੂੰ ਪਤਾ ਟਰਬਲ ਤਾਂ ਆਊਗੀ ਨਾ, ਹਰ ਥਾਂ ਹੀ ਆਊਗੀ ਟਰਬਲ।
ਹੂੰ ਜਿਵੇਂ ਹੁਣ ਪੁਰਾਣੇ ਸੈੱਟ ਬੰਦੇ ਬੈਠੇ ਆ, ਉਹਨਾਂ ਦੇ ਕੰਮਾਂ ਕਾਰਾਂ ਤੇ ਵੀ ਫਰਕ ਪਿਆ, ਉਹਨਾਂ ਦੀ ਵੀ ਸੇਲ ਘਟੀ ਹੈ ਜੇ ਕਿਸੇ ਦਾ ਸਟੋਰ।
ਇਹ ਤਾਂ ਇਹ ਤਾਂ ਪਊਗਾ ਹੀ, ਇਹ ਤਾਂ ਨੈਚੁਰਲੀ ਹਰੇਕ ਤੇ ਪੈਣਾ ਫਰਕ।
ਅੱਛਾ, ਹਰੇਕ ਦਾ ਹਰੇਕ ਦਾ ਪੈ ਰਿਹਾ ਹੈਗਾ।
ਹਾਂ, ਹਰੇਕ ਦਾ ਪੈਣਾ।
ਠੀਕ ਹੈ।
ਹਾਂਜੀ,
ਮਤਲਬ ਚੌਵੀ ਸਾਲ ਪਹਿਲਾਂ ਜਿਹੜਾ ਕਨੇਡਾ ਦਾ ਨਾਂ ਸੀ, ਉਹਦੇ ਨਾਲੋਂ ਅੱਜ ਪੂਰਾ ਫਰਕ ਹੈ ਇਹਦਾ।
ਚੇਂਜ ਹਰ ਚੇਂਜ ਆਈ ਜਾਂਦੀ ਆ, ਸਾਰੀ ਵਰਲਡ 'ਚ ਹੀ ਚੇਂਜ ਆਈ ਜਾਂਦੀ। ਇੱਥੇ ਤਾਂ ਤੁਸੀਂ ਛੱਡੋ, ਸਾਰੀ ਵਰਲਡ 'ਚ ਹੀ ਚੇਂਜ ਆਈ।
ਹੂੰ ਨਾ ਇੰਡੀਆ ਇੰਡੀਆ 'ਚ ਵੀ ਹੋਇਆ, ਪਹਿਲਾਂ ਕਹਿੰਦੇ ਹੁੰਦੇ ਸੀ ਜ਼ਿਆਦਾ ਵਧੀਆ ਸੀ, ਹਨਾ।
ਹਾਂ, ਹਾਂਜੀ ਹਾਂਜੀ ਹਾਂਜੀ।
ਜੀ ਜੀ ਜੀ, ਚਲੋ।
ਬਾਕੀ ਇਹ ਵੀ ਪੁਰਾਣਾ ਜ਼ਮਾਨਾ ਠੀਕ ਸੀ, ਗੁੱਡ ਸੀਗਾ। ਜਿਵੇਂ ਜਦੋਂ ਪਹਿਲਾਂ ਜਦੋਂ ਵੀ ਆਪਾਂ ਸੀਗੇ ਉਦੋਂ ਜਰਾ ਫਰਕ ਸੀਗਾ ਥੋੜਾ ਜਿਹਾ, ਹੁਣ ਜਿਹੜਾ ਚੇਂਜਸ ਆਈ ਜਾਂਦੀਆਂ, ਹਰ ਥਾਂ ਚੇਂਜ ਆਈ ਜਾਂਦੀ ਚੇਂਜ।
ਹਾਂ, ਜਿਵੇਂ ਮਾਣਕ ਸਾਹਿਬ ਦਾ ਗਾਣਾ, ਕਰ ਕਰ ਵੇਲਾ ਯਾਦ ਜਿੰਦੜੀਏ ਰੋਵੇਂਗੀ।
ਅੱਛਾ, ਤੁਸੀਂ ਦੱਸੋ ਵੀ ਹੁਣ ਤੁਸੀਂ ਤੁਸੀਂ ਪਹਿਲਾਂ ਤਾਂ ਇਹ ਉੱਥੇ ਫਿਰੇ ਸੀਗੇ, ਉੱਥੇ ਪਾਕਿਸਤਾਨ 'ਚ ਫਿਰਦੇ ਸੀ।
ਹਾਂਜੀ ਹਾਂਜੀ, ਬਾਹਰ ਤੁਰਦੇ ਫਿਰਦੇ ਅਸੀਂ ਇੱਥੇ ਪਹੁੰਚ ਗਏ ਤੁਹਾਡੀਆਂ ਗੱਲਾਂ ਸੁਣਨ।
ਹਾਂਜੀ, ਫਿਰ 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 ਤੁਸੀਂ ਇੰਗਲੈਂਡ ਇੰਗਲੈਂਡ ਫਿਰਦੇ ਸੀਗੇ, ਫਿਰ ਤੁਸੀਂ ਪਤਾ ਨਹੀਂ ਕਿੱਥੇ ਹੋਰ ਕਿੱਥੇ ਸੀ, ਮੁੜ ਕੇ ਇੱਧਰ ਆ ਗਏ।
ਹਾਂਜੀ,
ਇੰਗਲੈਂਡ ਤੋਂ ਹੀ ਆਏ ਜੀ।
ਅਸੀਂ ਹਾਂ ਹੁਣ ਇੱਥੇ ਇੰਗਲੈਂਡ ਤੋਂ ਆਏ ਜੀ ਸਿੱਧਾ।
ਹੈਂ? ਆਹੋ, ਮੈਂ ਦੇਖਦਾ ਦੇਖਦਾ ਤੁਹਾਨੂੰ ਦੇਖਦਾ ਤੁਹਾਨੂੰ।
ਹਾਂਜੀ, ਹੁਣ ਇੱਥੇ ਆਏ ਇੱਕ ਮਹੀਨਾ ਡੇਢ ਮਹੀਨਾ ਜੀ। ਜੀ ਜੀ ਜੀ, ਸ਼ੁਕ ਆਫ the camera ਨਾ ਬਾਬਿਆਂ ਨਾਲ ਕਾਫੀ ਸਾਰੀਆਂ ਗੱਲਾਂ ਹੋਈਆਂ, ਤੇ ਇਹ ਪਤਾ ਨਹੀਂ ਯਾਰ ਕੀ ਕਾਰਨ ਹੈ, ਜਿੱਦਣ ਦੇ ਅਸੀਂ ਕੈਨੇਡਾ ਆ ਰਹੇ ਹਾਂ, ਮਤਲਬ ਦੇਖ ਰਹੇ ਹਾਂ ਹਨਾ, ਕਿ ਕੋਈ ਬੰਦਾ ਕੈਮਰੇ ਤੇ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ। ਬਸ ਇਹ ਕਹਿੰਦੇ ਆ ਵੀ ਹਾਲਾਤ ਮਾੜੇ ਐ, ਵੀ ਬਸ ਬਹੁਤ ਖਰਾਬ ਹੋਇਆ ਪਿਆ ਕੰਮ। ਤੇ ਜਿਹੜੇ ਬਜ਼ੁਰਗ ਤੁਸੀਂ ਬੋਲਦੇ ਦੇਖੇ ਆ, ਉਹ ਵੀ ਸਿਰਫ ਉਹ ਸਾਡੇ ਵਲੌਗ ਦੇਖਦੇ ਸੀ, ਪਰਸਨਲੀ ਜਾਣਦੇ ਸੀ, ਤਾਂ ਕਰਕੇ ਮਤਲਬ ਸਾਡੇ ਨਾਲ ਗੱਲਾਂ ਬਾਤਾਂ ਇੰਨੀਆਂ ਕੁ ਦੱਸਤੀਆਂ ਨਾ। ਨਹੀਂ ਕਿੰਨੇ ਬਜ਼ੁਰਗ ਬੈਠੇ, ਕੋਈ ਬੋਲਣ ਨੂੰ ਤਿਆਰ ਨਹੀਂ। ਕਿਤੇ ਚੱਲ ਜਾਂਦੇ ਆ।
ਕਿਉਂਕਿ ਆਪਾਂ ਪਹਿਲਾਂ ਪੁੱਛਦੇ ਆ ਨਾ ਵੀ ਵੀਡੀਓ ਬਣਾ ਲਈਏ।
ਹਾਂਜੀ, ਹਰੇਕ ਤੋਂ ਅਸੀਂ ਪਹਿਲਾਂ ਵੈਸੇ ਪਰਮਿਸ਼ਨ ਲੈਂਦੇ ਹਾਂ ਜਦੋਂ ਦੇ ਅਸੀਂ ਸਪੈਸ਼ਲੀ ਕੈਨੇਡਾ ਆਏ ਆ ਹਨਾ। ਮਤਲਬ ਸਾਡਾ ਇਹ ਰੂਲ ਹੈ, ਕਿਸੇ ਦੀ ਵੀ ਫਿਲਮਿੰਗ ਕਰਨੀ ਅਸੀਂ ਪਹਿਲਾਂ ਪਰਮਿਸ਼ਨ ਲੈਣੀ ਹੈ ਵੀ we video ਕਰ ਲਈਏ ਜਾਂ ਨਾ ਕਰ ਲਈਏ ਹਨਾ।
In one kilometer, at the roundabout, take the second exit onto sixty Avenue.
ਤੇ ਮੈਂ ਗੱਲ ਕਰ ਰਿਹਾ ਸੀਗਾ ਬਿਜ਼ਨਸ ਦੀ, ਜਿਹੜੇ ਹਾਲਾਤ ਇੰਡੀਆ ਤੋਂ ਸੁਣਦੇ ਹੁੰਦੇ ਸੀ ਨਾ ਵੀ ਕੈਨੇਡਾ 'ਚ ਹਾਲਾਤ ਸਹੀ ਨਹੀਂ ਹੈਗੇ ਅੱਜ ਕੱਲ੍ਹ ਹਨਾ, ਉਹ ਗੱਲ ਵਾਕਈ ਕਿਤੇ ਨਾ ਕਿਤੇ ਸੱਚ ਹੈ।
ਇੱਥੇ ਆ ਕੇ ਦੇਖੀ ਵੀ ਆਪਾਂ ਨੇ।
ਵੀ ਵੈਸੇ ਤਾਂ ਤੁਸੀਂ ਸਟੂਡੈਂਟ ਵਾਲੇ ਵਲੌਗ 'ਚ ਪਹਿਲਾਂ ਪਾਇਆ ਦੇਖੀ ਹੋਣਾ ਹਨਾ, ਪਰ ਜਿਹੜੇ ਕਾਰੋਬਾਰੀ ਆ ਵੱਡੇ ਵੱਡੇ, ਹੁਣ ਜਿਵੇਂ ਆ ਭੈਣ ਹੁਣੇ ਵੀ ਆ ਹਨਾ, ਇਹਨਾਂ ਦਾ ਵੀ ਕੰਮਕਾਰ ਹੈ, ਇਹ ਵੀ ਹੁਣ ਬਾਈ ਨੇ ਉਹਦੇ ਸਾਨੂੰ ਦੱਸਿਆ ਉਹ ਵੀ ਠੰਡਾ ਪਿਆ ਪਿਆ। ਮਤਲਬ ਲੋਕ ਬਸ ਨਾ ਰੋਟੀ ਚਲਾਈ ਜਾਂਦੇ ਆ, ਤੇ ਬਸ ਕੰਮ ਕਾਰ ਜਿਹਦਾ ਯਾਰ ਮਾੜਾ ਮੋਟਾ ਚੱਲੀ ਜਾਂਦਾ ਹੈ। ਹਾਂ,
ਸਹੀ ਸਹੀ ਸ਼ਬਦਾਂ 'ਚ ਦਿਵਾਲਾ ਨਿਕਲਿਆ ਪਿਆ ਸਾਰਿਆਂ ਦਾ।
ਹਾਂ,
ਸਾਰੇ ਪੱਲਿਓਂ ਪਾ ਕੇ ਆਪਦਾ ਬਿਜ਼ਨਸ ਚਲਾ ਰਹੇ ਨੇ,
ਕੋਈ ਦੱਸੇ ਨਾ ਦੱਸੇ,
ਪੱਲਿਓਂ ਪਾ ਕੇ
ਪੱਲਿਓਂ ਪਾ ਕੇ ਪੇਰੋਲਾਂ ਨਿਕਲ ਰਹੀਆਂ, ਕੋਈ ਦੱਸੇ ਨਾ ਦੱਸੇ, ਪਰ ਕੰਮ ਇੰਨਾ ਠੰਡਾ ਆ। ਅਸੀਂ ਹੁਣ ਆਪਾਂ ਆਪਦੀ ਗੱਲ ਕਰਦੇ ਆ, ਬਹੁਤ ਠੰਡਾ ਆ, ਬਹੁਤ ਲਾਈਕ ਕਰੁੰਡਾ ਨਿਕਲਿਆ।
ਜਿਹੜੇ ਜੇ ਕਰੁੰਡਾ ਨਿਕਲਿਆ, ਜਿਹੜੇ ਕਨੇਡਾ 'ਚ ਤੁਹਾਨੂੰ ਐਨ ਆਰ ਆਈ ਮਿਲਦੇ ਹੁੰਦੇ ਨਾ ਆ ਕੇ ਵਿਆਹਾਂ 'ਚ ਸੀਜ਼ਨ 'ਚ ਨੋਟ ਜੇ ਸੱਟਦੇ ਹੁੰਦੇ, ਮੈਨੂੰ ਹੀ ਲੱਗਦਾ ਐਤਕੀ ਵਿਆਹਾਂ 'ਚ ਆ ਕੇ ਕੋਈ ਸਿੱਟੂਗਾ।
ਸਹੀ ਗੱਲ ਆ।
ਉਹ ਤਾਂ ਫਿਰ ਵੀ ਸਿੱਟਣਗੇ।
ਹੁਣ ਸਾਰਿਆਂ ਦਾ ਹੀ, ਇੱਕ ਬਿਜ਼ਨਸਮੈਨ ਦੀ ਗੱਲ ਨਹੀਂ ਕਰ ਸਕਦੇ ਆਪਾਂ।
ਹੈਂ, ਹਾਂਜੀ।
ਟਰੱਕਿੰਗ ਟਰਾਂਸਪੋਰਟ ਤਾਂ ਬਹੁਤ ਹੀ ਜ਼ਿਆਦਾ ਮੰਦੀ ਆ।
ਟਰੱਕਿੰਗ ਦਾ ਕੀ, ਹੋਰ ਵੀ ਆਪਾਂ ਕੁਲਦੀਪ ਕਿੰਨਿਆਂ ਨੂੰ ਮਿਲਦੇ ਆ, ਪਤਾ ਨਹੀਂ ਪਤਾ ਨਹੀਂ ਤਾਂ ਯਾਰ ਇਹ ਆ ਵੀ ਲੋਕ ਐਂ ਕਹਿਣਗੇ, ਇੱਕ ਨਾ ਕਨੇਡਾ ਦਾ ਨਾਮ ਬਹੁਤ ਵੱਡਾ ਹੁੰਦਾ ਸੀ ਪੁਰਾਣੇ ਟਾਈਮਾਂ 'ਚ ਹਨਾ, ਵੀ ਕਨੇਡਾ ਗਿਆ ਯਾਰ ਬੰਦਾ ਵੀ ਚੰਗਾ ਕੰਮ ਕਰ ਰਿਹਾ।
ਹਾਂ, ਸਾਰੇ
ਖੈਰ ਜਿਹਦਾ ਮਤਲਬ ਪਹਿਲਾਂ ਜਿਹਨੇ ਚਾਰ ਪੈਸੇ ਬਣਾਏ ਹੋਏ ਆ, ਉਹ ਵੀ ਬਸ ਸਾਹਾਂ ਦੀ ਚੱਲ ਰਿਹਾ ਵੀ ਕਿਸ਼ਤਾਂ ਕੁਸ਼ਤਾਂ ਜੀਆਂ ਕੱਢੀ ਜਾਂਦਾ, ਖਰਚੇ ਕੱਢੀ ਜਾਂਦਾ। ਰਿਸੈਸ਼ਨ ਨੇ ਇੰਨੀ ਮਾਰ ਪਾਈ ਆ ਨਾ ਯੂ ਐਸ ਤੇ ਕਨੇਡਾ ਨੂੰ, ਤੇ ਮੈਨੂੰ ਲੱਗਦਾ ਵੀ ਇੰਨੀ ਤਾਂ ਮੰਦੀ ਕਦੇ ਵੀ ਨਹੀਂ ਆਈ ਹੋਣੀ ਕਨੇਡਾ 'ਚ।
ਯੂ ਐਸ ਇੰਨੀ ਨਹੀਂ ਆਈ ਜਿੰਨੀ ਕੈਨੇਡਾ, ਇੰਨੀ ਨਹੀਂ ਹੈਗੀ।
ਯੂ ਐਸ ਏ ਨਹੀਂ ਆਈ, ਕੈਨੇਡਾ 'ਚ ਬਹੁਤ ਜ਼ਿਆਦਾ।
ਕੈਨੇਡਾ 'ਚ ਬਹੁਤ ਬੁਰਾ ਹਾਲ ਆ।
ਤੇ ਐਂ ਕਹੀ ਜਾਣਗੇ ਠੀਕ ਆ ਯਾਰ, ਊਂ ਮਤਲਬ ਵੀ ਇੰਡੀਆ ਵੀ ਠੀਕ ਆ। ਜੇ ਇੰਡੀਆ ਬੰਦਾ ਹੁਣ ਜਿਵੇਂ ਬਾਬੇ ਸੀਗੇ ਉੱਥੇ, ਬਾਬੇ ਕਹਿੰਦੇ ਇੰਡੀਆ ਜੇ ਤੀਹ ਚਾਲੀ ਹਜ਼ਾਰ ਕਹਿੰਦੇ ਕਮਾਉਂਦੇ ਆ, ਇੱਥੇ ਆਉਣ ਦੀ ਵੀ ਕੀ ਲੋੜ ਹੈ, ਇੱਥੇ ਵੀ ਨਹੀਂ ਆਉਣਾ ਚਾਹੀਦਾ। ਬਾਕੀ ਕਹਿੰਦੇ ਊਂ ਵੀ ਨਹੀਂ ਕੋਈ ਬਾਹਲਾ ਵਧੀਆ ਨਹੀਂ ਹੈਗਾ, ਠੀਕ ਲੱਗਦਾ ਬਸ ਵਧੀਆ ਲੰਘੀ ਜਾਂਦਾ ਹੈਗਾ, ਜ਼ਿੰਦਗੀ ਚੰਗੀ ਜਾਂਦੀ ਹੈ।
ਇਹ ਕਹਿੰਦੇ ਨਾ ਚਮ ਚਮਕ ਹੀਰੇ ਵਾਲੀ ਆ, ਹੈਗਾ ਤਾਂ ਕੱਚ ਹੀ ਆ,
ਚਮਕ ਕਨੇਡਾ ਦੀ ਹੀਰੇ ਵਾਲੀ, ਹੈਗਾ ਕੱਚ, ਇਹ ਕਹਾਵਤ ਹੈ ਜੀ।
ਹੈਗਾ ਕੱਚ।
ਤੇ ਚਲੋ ਖੈਰ ਰੱਬ ਭਲੀ ਕਰੇ, ਚੰਗੇ ਮਾੜੇ ਦਿਨ ਚੱਲਦੇ ਰਹਿੰਦੇ ਆ ਦੇਸ਼ਾਂ ਦੇ। ਆਪਾਂ ਤਾਂ ਕਹਿੰਦੇ ਆ ਵੀ ਚੰਗੇ ਦਿਨ ਆਉਣ ਦੁਬਾਰਾ ਫੇਰ ਹਨਾ।
ਸਹੀ ਗੱਲ ਆ। ਪਰ
ਪਰ
ਤੇ
ਬਹੁਤ ਕੁਝ ਬਹੁਤ ਕੁਝ ਯਾ ਬਹੁਤ ਕੁਝ
ਪੰਜਾਬ ਨਹੀਂ ਛੱਡਣਾ ਚਾਹੀਦਾ ਪੰਜਾਬ।
ਹਾਂ ਹਾਂਜੀ, ਰਿਜ਼ਕ ਹੈ, ਬਹੁਤ ਸਾਰੇ ਬੰਦਿਆਂ ਦਾ ਰਿਜ਼ਕ ਹੈ ਇੱਥੇ ਜੁੜਿਆ ਹੋਇਆ।
ਦਿੱਤਾ ਇਸ ਕੰਟਰੀ ਨੇ, ਬਹੁਤ ਕੁਝ ਦਿੱਤਾ ਆ।
ਤੇ
ਪਰ ਹੁਣ ਦੇ ਹਾਲਾਤ ਥੋ- ਬਹੁਤ ਜ਼ਿਆਦਾ ਲਾਈਕ ਮਾੜੇ ਆ।
ਚੱਲ ਇਹ ਤਾਂ ਕੁਲਦੀਪ ਸਦਾ ਨਹੀਂ ਰਹਿੰਦੇ ਹੁੰਦੇ, ਸਦਾ ਨਾ ਚੰਗੇ ਰਹਿੰਦੇ ਆ, ਸਦਾ ਨਾ ਮਾੜੇ ਰਹਿੰਦੇ ਆ।
ਸਦਾ ਨਹੀਂ ਰਹਿੰਦੇ ਬਿਲਕੁਲ।
ਨੌ ਬਰ ਨੌ ਫਿਰ ਹੋ ਜਾਓ ਤੁਸੀਂ, ਐਨ ਆਰ ਆਈ ਫਿਰ ਬਣ ਜਾਓ ਹੈਂ। ਤੇ ਆਪਾਂ ਤਾਂ ਕਹਿੰਦੇ ਜਦੋਂ ਨੂੰ ਦੁਬਾਰੇ ਕਦੇ ਗੇੜਾ ਵੱਜੇ, ਕੰਮਕਾਰ ਸਭ ਦੇ ਚੱਲ ਪੈਣ। ਤੇ ਘਰਾਂ ਦੀਆਂ ਕਈ ਕਈ ਤਾਂ ਘਰ ਵਿਕ ਵਿਕਣੇ ਸ਼ੁਰੂ ਹੋਏ ਪਏ, ਕਹਿੰਦੇ ਘਰਾਂ ਦੀਆਂ ਕਿਸ਼ਤਾਂ ਹੀ ਨਿਕਲਦੀਆਂ ਲੋਕਾਂ ਤੋਂ, ਤੇ ਬੈਂਕ ਕਰਪਟ ਹੋਈ ਜਾਂਦੇ ਆ ਮਤਲਬ ਲੋਕ, ਤੇ ਇੰਨਾ ਬੁਰਾ ਹਾਲ ਹੋਈ ਜਾਂਦਾ ਹੈਗਾ।
ਬੈਂਕਰਪਸੀਆਂ ਹੋ ਜਾਂਦੀਆਂ।
ਤੇ ਖੈਰ ਆਪਾਂ ਅੱਗੇ ਚੱਲਦੇ ਆਂ ਤੇ ਜਿਹੜਾ ਸਰੀ ਹੈ, ਸਰੀ ਨੂੰ ਐਕਸਪਲੋਰ ਕਰਦੇ ਆਂ।
ਹੁਣ ਆਪਾਂ।
ਲਓ ਜੀ, ਹੁਣ ਅਸੀਂ ਸਿੱਧਾ ਤੁਹਾਨੂੰ ਲੈ ਕੇ ਚੱਲੇ ਆਂ ਜੀ ਜਿੱਦਾਂ ਜਿਹੜਾ ਏਰੀਆ ਆਪਾਂ ਪਹਿਲਾਂ ਘੁੰਮਿਆ ਸੀ, ਉਦੋਂ ਲਿਟਲ ਇੰਡੀਆ ਦਿਖਾਉਣਾ ਰਹਿ ਗਿਆ ਸੀਗਾ। ਤੇ ਲਿਟਲ ਇੰਡੀਆ ਪਲਾਜ਼ਾ ਇੱਕ, ਤੇ ਜਾਂ ਜਿਹੜੇ ਪੰਜਾਬੀਆਂ ਦੀਆਂ ਦੁਕਾਨਾਂ ਦੀ ਜਿਵੇਂ ਮੈਂ ਤੁਹਾਨੂੰ ਗੱਲ ਕਰਦਾ ਸੀ ਨਾ, ਤੇ ਉਹ ਹੁਣ ਤੁਹਾਨੂੰ ਸਾਰਾ ਦੁਕਾਨਾਂ ਤੇ ਲੈ ਕੇ ਚੱਲਦੇ ਆਂ ਅਸੀਂ। ਇਹ ਆ ਗਿਆ ਜੀ ਤੀਜਾ ਪਲਾਜ਼ਾ ਅੱਜ ਦਾ, ਇਹਦਾ ਨਾਮ ਹੈਗਾ ਲਿਟਲ ਇੰਡੀਆ, ਇਹਨੂੰ ਲਿਟਲ ਇੰਡੀਆ ਬੋਲਦੇ ਆ। ਇੱਥੇ ਵੀ ਸ਼ਾਪਸ ਤੁਹਾਨੂੰ ਮਿਲਣਗੀਆਂ ਇਹੋ ਜਿਹੀਆਂ, ਤੇ ਨੇੜੇ ਨੇੜੇ ਬਣੇ ਹੋਏ ਨੇ ਆਪਸ 'ਚ, ਕੋਈ ਜ਼ਿਆਦਾ ਦੂਰ ਨਹੀਂ ਹੈਗੇ ਦੋਨੇ ਤਿੰਨੇ ਪਲਾਜ਼ੇ ਜਿਹਨੇ ਤੁਹਾਨੂੰ ਦੱਸਿਆ। ਆ ਦੇਖੋ ਖਾਲਸਾ ਕ੍ਰੈਡਿਟ ਯੂਨੀਅਨ, ਇੱਥੇ ਆ ਪੰਜਾਬੀਆਂ ਦੀਆਂ ਐਡਾਂ, ਸੁੱਖੀ ਕੰਗ, ਜਿੰਨੀ ਐਡ ਤੁਹਾਨੂੰ ਮਿਲੂਗੀ ਹੋਰ ਸਾਰੀਆਂ ਇਹ ਵੀ ਤੁਹਾਨੂੰ ਪੰਜਾਬ ਦੀ ਮਿਲੂਗੀ।
ਮੈਨੂੰ ਐ ਲੱਗਦਾ ਵੀ ਇਹ ਇਹੋ ਜਿਹਾ ਏਰੀਆ ਅੱਜ ਦੀ ਘੜੀ ਹੁਣ ਤੇ ਜਿਹੜਾ ਜਿੱਥੇ ਤੁਹਾਨੂੰ ਗੋਰਾ ਕੋਈ ਵੀ ਨਹੀਂ ਲੱਭੂਗਾ, ਕੋਈ ਗੋਰਾ ਨਹੀਂ ਰਹਿੰਦਾ ਇੱਥੇ। ਆ ਫਰੈਂਡਸ, ਆ ਚਾਂਦਨੀ ਚੌਂਕ ਦੇਖੋ, ਚਾਂਦਨੀ ਚੌਂਕ ਨਾਮ ਬਾਹਰ ਰੱਖਿਆ, ਫਰੈਂਡਸ ਟਰੈਵਲ ਤੇ ਹਰਮੰਦਰ ਸਾਹਿਬ ਦੀ ਫੋਟੋ ਲੱਗੀ ਆ। ਦੇਖੋ ਜਮਾ ਪੰਜਾਬ ਮੀਨਾ ਬਾਜ਼ਾਰ, ਨਾਮ ਵੀ ਆਪਣੇ ਵਾਲੇ ਨੇ ਆ ਕੇ ਇੱਥੇ ਆਪਣੇ ਵਾਲੀ ਰੱਖੇ ਆ ਸਾਰੇ।
ਇੰਡੀਆ ਵਾਕਈ ਹੈ ਵੀ ਲਿਟਲ ਇੰਡੀਆ ਥੋੜਾ ਜਿਹਾ ਹੀ ਆ, ਮਤਲਬ ਬਿਲਕੁਲ ਛੋਟਾ ਜਿਹਾ। ਇੱਥੇ ਵੀ ਸਾਰਾ ਕੁਝ ਮਿਲਦਾ, ਜਿਵੇਂ ਆਹ ਦੇਖੋ ਮੁਕਤਸਰੀ ਕੁੜਤਾ ਪਜਾਮਾ, ਪਠਾਣੀ suit, lehenga suit, salwar coat.
coat Pant, Pathani suit, ਲਹਿੰਗੇ, ਆਹ ਚੀਜ਼ਾਂ ਮਿਲਦੀਆਂ ਜੀ ਇੱਥੇ। ਤੇ ਸ਼ਾਪਸ ਸਾਰੀ ਹੁੰਦੀਆਂ ਆਲਮੋਸਟ, ਤੇ ਬਸ ਨਾਮ ਇਹਨਾਂ ਨੇ ਅਲੱਗ-ਅਲੱਗ ਦਿੱਤੇ ਹੋਏ ਆ। ਇੰਨਾ ਕੀ ਹੈ ਤਾਂ ਜਿੰਨਾ ਕੁ ਸਾਹਮਣੇ ਦਿਖਦਾ।
ਆਹ ਦੇਖੋ, ਇੱਥੋਂ ਸਟਾਰਟਿੰਗ ਹੈ, ਇੱਥੋਂ ਐਂਡ ਆ, ਬਸ ਛੋਟਾ ਜਿਹਾ ਹੀ ਆ।
ਸਭ ਤੋਂ ਵੱਡਾ ਮੈਨੂੰ ਲੱਗਦਾ ਇੱਥੇ ਪਾਇਲ ਹੈ ਜਿੰਨਾ ਆਪਾਂ ਘੁੰਮੇ, ਪਰ ਪਾਇਲ ਵਰਗੀ ਰੌਣਕ ਕਿਤੇ ਨਹੀਂ ਹਨਾ, ਜਿੰਨੀ ਪਾਇਲ 'ਚ ਰੌਣਕ।
ਪਾਇਲ ਬਿਜ਼ਨਸ ਸੈਂਟਰ ਉਹ ਸਭ ਤੋਂ ਹਾਂ।
ਲਓ ਜੀ, ਅੰਦਰੋਂ ਤੁਹਾਨੂੰ ਅੰਦਰੋਂ ਵੀ ਦਿਖਾਦਾ ਵੀ ਇੱਥੇ ਕੀ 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 ਸਮਾਨ ਮਿਲ ਸਕਦਾ ਹੈ। ਜਿਹੜੇ ਅੱਜ ਕੱਲ੍ਹ ਇੱਥੇ ਵਿਆਹ ਕਰਦੇ ਨਾ ਲੋਕ, ਆ ਦੇਖੋ A to Z ਖੁੰਡੇ ਲੈ ਲਓ, ਜੋ ਮਰਜ਼ੀ ਲੈ ਲਓ। ਦੇਖੋ ਸਾਰਾ ਵਿਆਹਾਂ ਦਾ ਸਮਾਨ ਆ, ਡੱਬੇ ਲੈ ਲਓ ਆਪਣੇ ਵਾਲੇ ਜਿੰਨੇ ਆ ਹੁੰਦੇ, ਜੁਐਲਰੀ ਲੈ ਲਓ, A to Z ਸਮਾਨ ਮਿਲਦਾ। ਪੰਜਾਬ ਬਣਿਆ ਪਿਆ ਜੀ, ਤੇ ਇਹਨੂੰ ਤੀਜਾ ਪੰਜਾਬ ਐਵੇਂ ਨਹੀਂ ਕਹਿੰਦੇ ਕਨੇਡਾ ਨੂੰ, ਤੇ ਸਾਰਾ ਹੀ ਪੰਜਾਬ ਆ। A to Z ਸਮਾਨ ਮਿਲਦਾ ਸਭ ਕੁਝ। ਸਾਰੀ ਇਹ ਵਿਆਹ ਵਾਲਾ ਸਿਸਟਮ ਹੈ, ਮਤਲਬ ਜਿੰਨਾ ਵੀ ਵਿਆਹ ਦਾ ਸਮਾਨ ਲੈਣਾ। ਉਹ ਦੇਖੋ ਇੱਧਰ ਤੁਹਾਨੂੰ ਦਿਖਾਉਣਾ, ਚਰਖੇ ਪਏ ਆ ਤੇ ਉਹ ਸਾਹਮਣੇ ਚਰਖੇ ਰੱਖੇ ਹੋਏ ਆ, ਚਰਖੇ ਪਏ ਆ। ਆ ਢੋਲਕੀਆਂ ਪਈਆਂ ਜਿਹੜੀਆਂ ਬਾਹਰ ਵਾਲੇ ਅਸੀਂ ਇੰਗਲੈਂਡ ਦੇ ਵਿੱਚ ਦੇਖੇ ਢੋਲਕੀ ਵਜਾਉਂਦੇ ਸੀ, ਉਹ ਆਹ ਪਈਆਂ। ਆਹ ਸਾਰਾ ਜਾਗੋ ਵਾਲਾ ਸਮਾਨ ਆ ਦੇਖੋ। ਇਹ ਤਾਂ ਕਰਕੇ ਹੁਣ ਇਹਨਾਂ ਨੂੰ ਅੱਜ ਕੱਲ੍ਹ ਪੰਜਾਬ ਆਉਣ ਦੀ ਜ਼ਰੂਰਤ ਨਹੀਂ, ਜਿਨ੍ਹਾਂ ਦੀਆਂ ਪੀੜ੍ਹੀਆਂ ਇੱਥੇ ਹੋ ਗਈਆਂ ਇੱਥੇ ਰਹਿੰਦਿਆਂ ਨੂੰ, ਤੇ ਉਹ ਸਾਰਾ ਕੁਝ ਫਿਰ ਇੱਥੋਂ ਹੀ ਲੈਂਦੇ ਆ। ਇੰਨਾ ਪਰਿਵਾਰ ਜਿਹਦਾ ਇੰਨਾ ਇੱਥੇ ਰਹਿੰਦਾ ਹੈਗਾ, ਫਿਰ ਉਹ ਮਤਲਬ ਇੰਡੀਆ ਜਾਣ ਤੇ ਉਹਨਾਂ ਨੂੰ ਉਹ ਲੱਗਦਾ ਵੀ ਕਿੱਥੇ ਇੰਨੀ ਦੂਰ ਜਾਵਾਂਗੇ ਜਾਂ ਇੰਨੇ ਪਰਿਵਾਰ ਜਾਊ, ਖਰਚਾ ਹੋਊ, ਉਹ ਫਿਰ ਇੱਥੇ ਹੀ ਫੰਕਸ਼ਨ ਕਰਦੇ ਆ। ਜਿੰਨਾ ਵੀ ਇਹ ਏਰੀਆ ਨਾ ਸਾਰਾ, ਇਹ ਚ ਪੰਜਾਬੀ ਇੰਨੇ ਕੁ ਜ਼ਿਆਦਾ, ਇੰਨੇ ਕੁ ਜ਼ਿਆਦਾ, ਗੋਰਾ ਤਾਂ ਨਾ ਇੱਥੇ ਲੱਭਿਆ ਨਹੀਂ ਹੁੰਦਾ। ਤੇ ਜੇ ਗੋਰਾ ਤੁਹਾਨੂੰ ਦਿਖ ਵੀ ਜਾਵੇ, ਐਂ ਲੱਗਦਾ ਜਿਵੇਂ ਅੰਮ੍ਰਿਤਸਰ ਦੇ ਬੱਸ ਅੱਡੇ 'ਚ ਵੀ ਰੁਲਿਆ ਜਾ ਫਿਰਦਾ ਹੋਵੇ ਵੀ ਮੈਂ ਕਿਹੜੀ ਬੱਸ ਨੂੰ ਚੜ੍ਹਨਾ, ਕਿੱਧਰ ਨੂੰ ਜਾਣਾ ਹੈਗਾ। ਤੇ ਪਾਰਕ ਲਾ ਲਓ, ਮਤਲਬ ਜਿੱਥੇ ਆਪਣੇ ਬਾਬੇ ਬਜ਼ੁਰਗ ਗਲੀਆਂ 'ਚ ਤੁਰਦੇ ਤੁਹਾਨੂੰ ਬਜ਼ੁਰਗ। ਇਸ ਤੋਂ ਬਿਨਾਂ ਤੁਸੀਂ ਲਾ ਲਓ ਜੀ ਜਿੰਨੀਆਂ ਦੁਕਾਨਾਂ ਉਹ ਆਪਣੇ ਬੰਦਿਆਂ ਦੀਆਂ। ਇਸ ਤੋਂ ਬਿਨਾਂ ਜੀ ਤੁਸੀਂ ਲਾ ਲਓ ਰੈਸਟੋਰੈਂਟਸ ਤੇ ਕੰਮ ਕਰਦੇ ਜਿੰਨੇ ਉਹ ਪੰਜਾਬੀ, A to Z Punjab ਹੀ ਪੰਜਾਬ ਹੈ ਬਸ। ਲਓ ਇਹ ਆ ਗਏ ਜੀ ਆਪਾਂ ਚੰਡੀਗੜ੍ਹ ਪਾਇਲ ਬਿਜ਼ਨਸ ਸੈਂਟਰ, ਇੱਥੋਂ ਦਾ ਮਸ਼ਹੂਰ, ਜਿੱਥੇ ਜਿਹੜਾ ਤੁਹਾਨੂੰ ਵਾਰ-ਵਾਰ ਕਹਿੰਦੇ ਵੀ ਸ਼ਾਪਿੰਗ ਦੇ ਲਈ ਲੋਕ ਆਉਂਦੇ ਨੇ। ਇੱਥੇ ਸਿਮ ਦਾ ਪਤਾ ਕਰਨਾ ਸੀ, ਵੈਸੇ ਤਾਂ ਉੱਤੇ ਘੁਮਾਤਾ ਜੀ ਤੁਹਾਨੂੰ ਸਾਰਾ ਇਹ, ਤੇ ਵੀ ਇਹ ਸਿਮ ਕਾਰਡ ਮਿਲਦਾ ਸਾਨੂੰ। ਸਾਰੇ ਸਟੋਰ ਆਪਣੇ ਬੰਦਿਆਂ ਦੇ ਨੇ ਇੱਥੇ।
ਆਏ ਤਾਂ ਸਿਮ ਲੈਣ ਸੀਗੇ ਤੇ ਕੁੜੀਆਂ ਕਦੇ ਸੂਟਾਂ ਬਿਨਾਂ ਮੁੜ ਸਕਦੀਆਂ? Party of fashion Lux collection. ਉਹਦੇ ਨਾਲ ਸੂਟਾਂ ਦੇ ਰੇਟ ਦਿਖਾਉਣੇ ਰਹਿ ਗਏ ਮੈਂ ਤੁਹਾਨੂੰ, ਥੋੜੇ ਜਿਹੇ ਪ੍ਰਾਈਸ ਦੇਖਾਂ।
ਇੰਨਾ ਸਸਤਾ ਤਾਂ ਨਹੀਂ ਹੋਣਾ।
ਆਹ ਕਿੰਨਾ? ਸੌ ਡਾਲਰ ਦਾ?
ਹਾਂ,
ਸਸਤਾ ਹੀ ਹੈ ਫਿਰ ਪੰਜ ਹਜ਼ਾਰ ਦਾ, ਪਰ ਸੌ ਡਾਲਰ ਵਾਲਾ ਚ ਹੈ ਵੀ ਕੀ ਹੈ?
Don't say like this.
ਆਹ ਦੋ ਸੌ ਨੜਿੰਨਵੇਂ, ਤਿੰਨ ਸੌ ਡਾਲਰ ਦਾ। ਨਹੀਂ, ਇਹ ਤੇ ਆਬਵੀਅਸਲੀ ਮੈਂ ਤਾਂ ਕਹਿੰਦਾ ਸੀ ਵੀ ਕੈਨੇਡਾ ਹੈ, ਕੈਨੇਡਾ ਆ ਕੇ ਇੱਥੇ ਆਉਂਦੇ ਤਾਂ ਇੰਡੀਆ ਤੋਂ ਹੀ ਆ, ਆਉਂਦੇ ਆਉਂਦੇ ਮਹਿੰਗੇ ਹੋ ਜਾਂਦੇ ਆ ਸੂਟ ਵੀ, ਇਦਾਂ ਵਿਕਦੇ ਆ। ਇੱਥੇ ਆਪਣੇ ਵਾਂਗੂ ਜਿਵੇਂ ਪਟਿਆਲੇ ਏਸੀ ਮਾਰਕੀਟ 'ਚ ਸੇਲ ਲੱਗਦੀ, ਉਵੇਂ ਤਾਂ ਨਹੀਂ ਲੱਗਦੀ? ਮੰਜਿਆਂ
ਆ ਦੇਖੋ ਜੀ,
Sale ਹੀ ਲੱਗੀ
ਤੇ ਮੰਜਿਆਂ ਤੇ ਲੱਗੀ ਹੁੰਦੇ ਆ।
ਇਹ ਇਹ ਸਟੋਰ ਤੇ ਬਹੁਤ ਸਭ ਤੋਂ ਜ਼ਿਆਦਾ ਸੇਲ ਲੱਗਦੀ ਹੈ।
ਹੋਈ ਆ।
ਅੱਛਾ,
ਆਹ ਦੇਖੋ, ਉਦਾਂ ਚਾਰ ਸੌ ਡਾਲਰ ਦਾ ਸੀ, ਹੁਣ ਨੜਿੰਨਵੇਂ ਦਾ ਹੋ ਗਿਆ, ਸੇਲ ਆ।
ਓਕੇ, ਚਾਰ ਸੌ ਡਾਲਰ ਦਾ ਸੀ ਉਹਨੂੰ।
ਆਹ ਬਲੈਕ ਜਿਹਾ ਲਹਿੰਗਾ ਸੋਹਣਾ ਹੈ।
ਪਰ ਮਹਿੰਗੇ ਆ ਯਾਰ ਸੂਟ ਆ ਨਾ, ਮੈਨੂੰ ਐ ਲੱਗਿਆ ਮਹਿੰਗੇ ਆ ਇੰਡੀਆ ਦੇ ਮੁਕਾਬਲੇ। ਸਾਨੂੰ ਤਾਂ ਉਹ ਤਾਂਹੀਓ ਮੈਂ ਕਹਿੰਦਾ ਸੌ ਡਾਲਰ ਦਾ ਚ ਇੰਡੀਆ ਇੰਡੀਆ ਪੰਦਰਾਂ ਸੌ ਦਾ ਮਿਲ ਜਾਂਦਾ, ਇੱਥੇ ਸੌ ਡਾਲਰ ਪੈਂਹਠ ਸੌ ਦਾ ਬਣ ਗਿਆ ਉਹ।
ਮਹਿੰਗੇ ਬਹੁਤ ਆ, ਬਹੁਤ ਮਹਿੰਗੇ ਆ, ਪਰ ਮੈਨੂੰ ਲੱਗਦਾ
ਮਹਿੰਗੇ ਆ। ਸੋ ਚਲੋ, ਤੁਸੀਂ ਲੈਣੇ ਨਹੀਂ ਇੱਥੋਂ ਸੂਟ, ਮਹਿੰਗੇ ਆ।
ਆਪਣੇ ਦਸ ਗਿਆਰਾਂ ਕੁ ਹਜ਼ਾਰ ਰੁਪਏ ਚ ਵਧੀਆ ਚੀਜ਼।
ਰੱਖੜੀ ਦਾ ਸੂਟ ਆ ਜਿਹੜਾ ਭੈਣ ਨੂੰ ਦੇਣਾਗਾ, ਉਹ ਮੈਂ ਉਹ ਆਪਾਂ ਇੰਡੀਆ ਤੋਂ ਹੀ ਜਾਂ ਪਾਕਿਸਤਾਨ ਤੋਂ ਵਧੀਆ ਮਿਲਦਾ, ਪਾਕਿਸਤਾਨ ਤੋਂ ਲਿਆ ਦਾਂਗੇ
ਹਾਂ, ਇਹਨਾਂ ਨੂੰ ਪਾਕਿਸਤਾਨ ਵਾਲੇ ਸੂਟ ਵੀ
ਪਾਕਿਸਤਾਨ
ਹਨਾ, ਪਾਕਿਸਤਾਨ ਤੋਂ ਲਿਆ ਦਾਂਗੇ ਜਾਂ ਇੰਡੀਆ ਤੋਂ ਦਵਾ ਦਾਂਗੇ।
ਪਸੰਦ ਨੇ।
ਜਾਂ ਐਲੀਗੈਂਟ ਅਟਾਇਰ ਪ੍ਰਮੋਸ਼ਨ ਕਰਦੀ ਹੈ, ਐਲੀਗੈਂਟ ਅਟਾਇਰ
ਇੱਥੇ ਨਾ ਕਿਹਦੀ ਪ੍ਰਮੋਸ਼ਨ ਕਰਨੀ ਹੈ?
ਖੁਸ਼ੀ ਦੀ ਫੇਵਰੇਟ।
ਖੁਸ਼ੀ ਦੀ ਫੇਵਰੇਟ ਬੁਟੀਕ, ਬਿਨਾਂ ਪੈਸਿਆਂ ਤੋਂ ਪ੍ਰਮੋਸ਼ਨ, ਬਿਨਾਂ ਪੈਸਿਆਂ ਤੋਂ ਪ੍ਰਮੋਸ਼ਨ।
ਮੇਰੀ ਉਹ ਯਾਰੀ ਦੋਸਤੀ ਵਾਲੀ ਪ੍ਰਮੋਸ਼ਨ।
ਉਹਦੇ ਉਹਨਾਂ ਦੇ ਸੂਟ ਪਸੰਦ ਆ ਤੁਹਾਨੂੰ?
ਹਾਂ, ਉਹਨਾਂ ਦੇ ਸੂਟ ਬਹੁਤ ਸੋਹਣੇ ਹੁੰਦੇ।
ਚਲੋ ਫਿਰ ਮੈਂ ਉਹਨਾਂ ਦਾ ਬਣਵਾ ਦੂੰਗਾ ਇੱਕ, ਓਕੇ, ਜਾਂ ਫਿਰ ਉਹਨਾਂ ਦਾ ਬਣਵਾ। ਸਹੀ ਹੈ।
ਪੈਸੇ ਅਸੀਂ ਹਾੜੀ ਵੱਢ ਕੇ ਦੇਵਾਂਗੇ।
ਚਲੋ ਯਾਰ, ਇੱਥੋਂ ਆਪਾਂ ਸਿਮ ਲਈਏ, ਜੇ ਮਿਲਦਾ ਨਹੀਂ ਆਪਾਂ ਕਿਤੇ ਹੋਰ ਚੱਲਦੇ ਆਂ। ਕੁੜੀਆਂ ਤਾਂ ਆ ਕੇ ਹੋਰੇ ਪਾਸੇ ਪੈ ਜਾਂਦੀਆਂ। ਜਿਹੜੇ ਬੰਦੇ ਨੇ ਨਾ ਇਹਦਾ ਆ ਨਾਮ ਰੱਖਿਆ ਸੋਚ ਸੋਚ ਕੇ, ਮਤਲਬ ਸਤਾਰਾਂ ਸੈਕਟਰ ਚੰਡੀਗੜ੍ਹ ਦਾ ਬਿਲਕੁਲ ਐਨ ਢੁਕਵਾਂ ਨਾਮ ਰੱਖਿਆ, ਕਿਉਂਕਿ ਸਾਰਾ ਏਰੀਆ ਉਵੇਂ ਹੀ ਬਣਿਆ ਹੋਇਆ, ਓਨਾ ਹੀ ਖੁੱਲ੍ਹਾ, ਤੇ ਜਿਵੇਂ ਸਤਾਰਾਂ ਹੁੰਦਾ ਸੀ ਉਵੇਂ ਹੀ ਸ਼ੋਰੂਮ ਬਣੇ ਹੋਏ ਆ, ਅਲੱਗ-ਅਲੱਗ ਦੁਕਾਨਾਂ, ਸਾਰਾ ਕੁਝ ਹੈ ਨਾ, ਤੇ ਉਹੀ ਫੀਲਿੰਗ ਆਉਂਦੀ ਹੈ ਉਵੇਂ ਜਿਵੇਂ ਉਹ ਚ ਬੰਦਾ ਘੁੰਮ ਫਿਰ ਕੇ ਥੱਕ ਜਾਂਦਾ ਸੀ, ਉਵੇਂ ਇੱਥੇ ਥੱਕਦਾ। ਇਹ ਆ ਗਿਆ ਜੀ ਯਾਰਕ ਸੈਂਟਰ, ਜਿਵੇਂ ਤੁਹਾਨੂੰ ਦੱਸਿਆ ਸੀਗਾ, ਤੇ ਲਿਟਲ ਇੰਡੀਆ ਤੇ ਉਵੇਂ ਇਹ ਯਾਰਕ ਹੈ, ਤੇ ਇਹਦਾ ਥੋੜਾ ਜਿਹਾ ਰੰਗ ਦਾ ਫਰਕ ਹੈ, ਇਹ ਅਲੱਗ-ਅਲੱਗ ਬਣਾਏ ਹੋਏ ਆ ਸਾਰਿਆਂ ਨੇ। ਤੇ ਇੱਥੇ ਆਪਣਾ ਮੀਟਿੰਗ ਪੁਆਇੰਟ ਵੀ ਰੱਖਿਆ ਹੋਇਆ ਹੈਗਾ ਧਾਲੀਵਾਲ ਲਾਉਂਜ ਦੇ ਵਿੱਚ। ਮੈਂ ਪਹਿਲਾਂ ਪਿਛਲੇ ਵਲੌਗ 'ਚ ਤਿੰਨ ਚਾਰ ਦਿਨ ਪਹਿਲਾਂ ਬੋਲਿਆ ਵੀ ਸੀਗਾ, ਉਹਨੂੰ ਜਾ ਕੇ ਦੇਖ ਆਇਓ। ਅਦਰਵਾਈਜ਼ ਨਹੀਂ ਤੁਹਾਨੂੰ ਦੱਸਦਾ, ਸੰਡੇ ਨੂੰ ਚਾਰ ਵਜੇ ਸ਼ਾਮ ਨੂੰ ਇੱਥੇ ਧਾਲੀਵਾਲ ਲਾਉਂਜ 'ਚ, ਤੇ ਇੱਥੇ ਆਪਾਂ ਮੀਟਅਪ ਸਾਰਾ ਕਰਨਾ, ਸਾਰਿਆਂ ਨੂੰ ਮਿਲਣਾ ਹੈਗਾ। ਹੁਣ ਥੋੜਾ ਜਿਹਾ ਤੁਹਾਨੂੰ ਤੁਰ ਫਿਰ ਕੇ ਆਲਾ ਦੁਆਲਾ ਹੋਰ ਦਿਖਾ ਦਈਏ ਇੱਥੋਂ ਦਾ। ਇਹ ਦੇਖੋ, ਇਹ ਉਹ ਜਿਹਾ ਇਹ ਸਾਰਾ ਪਲਾਜ਼ਾ ਜਿਹੜਾ ਦੁਬਈ ਲੱਗਦਾ ਤਾਂ ਨਿਰਾ, ਤੇ ਜਿਵੇਂ ਦੁਬਈ ਚ ਇਮਾਰਤਾਂ ਹੁੰਦੀਆਂ ਨਾ ਯੈਲੋ ਯੈਲੋ ਕਲਰ ਦੀਆਂ, ਤੇ ਉਵੇਂ ਉਵੇਂ ਆ ਸਾਰਾ। ਤੇ ਬਣੇ ਸਾਰੇ ਇੱਕੋ ਜਿਹੇ ਆ, ਸਾਰੇ ਨਵੇਂ ਬਣੇ ਹੋਏ ਆ, ਕੋਈ ਵੀ ਪੁਰਾਣਾ ਨਹੀਂ ਹੈਗਾ ਨਾ ਜੋ ਵੀ ਕੋਈ ਜ਼ਿਆਦਾ ਪੁਰਾਣਾ। ਤੇ ਆਹ ਦੇਖੋ ਜੀਵਨ ਢਿੱਲੋਂ, ਇਹ ਇਹਨਾਂ ਦਾ ਹੋਣਾ, ਇਹ ਪੰਜਾਬੀਆਂ ਦੇ ਪਲਾਜ਼ੇ ਆ ਕਹਿੰਦੇ ਦੋਨੇ ਦਿਨ। ਮੈਂ ਸੁਣਿਆ ਵੀ ਜਿਹੜਾ ਹੋ ਗਿਆ ਆਪਣਾ ਲਿਟਲ ਇੰਡੀਆ ਇਹ ਵਾਲਾ, ਇਹ 'ਚ ਜ਼ਿਆਦਾ ਪੰਜਾਬੀਆਂ ਦਾ ਕਬਜ਼ਾ ਆਪਣਾ।
ਆਹ ਦੇਖੋ, ਸਰੀ ਪ੍ਰਿੰਟਿੰਗ ਇੱਥੇ ਘਰਾਂ, ਨਕਸ਼ਿਆਂ, ਕਾਪੀਆਂ, ਲੈਮੀਨੇਸ਼ਨ ਪੰਜਾਬੀ। ਆਹ ਸਾਹਮਣੇ ਦੇਖਿਓ, ਆਈਲੈਟਸ, ਅੰਗਰੇਜ਼ੀ ਬੋਲਣਾ ਸਿੱਖੋ। ਇੱਥੇ ਆ ਕੇ ਕਿਹਨੂੰ ਅੰਗਰੇਜ਼ੀ ਬੋਲਣ ਦੀ ਲੋੜ ਹੈ? ਹੈ ਹੀ ਨਿਰਾ ਪੰਜਾਬ ਹੈ, ਨਾ ਅੰਗਰੇਜ਼ੀ ਦੀ ਲੋੜ ਹੈ। ਮੈਨੂੰ ਤਾਂ ਲੱਗਦਾ ਆਈਲੈਟਸ ਆ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਸੀ ਕਿਤੇ, ਇਹ ਇੰਡੀਆ ਚੋਂ ਵੀ ਬੰਦ ਕਰਨਾ ਚਾਹੀਦਾ, ਕਨੇਡਾ ਲਈ ਤਾਂ ਸਪੈਸ਼ਲੀ। ਕਨੇਡਾ ਆ ਕੇ ਤਾਂ ਇੱਥੇ ਲੋੜ ਹੀ ਨਹੀਂ ਹੈਗੀ। ਤੇ ਇਹੋ ਜਿਹਾ ਜੀ ਜਿਹੜਾ ਜਿੰਨਾ ਇਹ ਸਾਰਾ ਯਾਰਕ ਸੈਂਟਰ ਹੈਗਾ, ਇਹ ਵੀ ਮੇਨ ਉਹਨਾਂ ਚੋਂ ਇੱਕ ਹੈ, ਮਤਲਬ ਸਾਰਿਆਂ ਚੋਂ ਮੇਨ ਪਲਾਜ਼ਿਆਂ ਚੋਂ। ਦੱਸੋ ਕੀ ਪੀਣਾ ਜੀ?
ਨਰੇ ਨਰੇ ਤੁਹਾਡਾ ਟੌਫੀ ਨਰੇ ਹੈਪੀ ਮੀਲ।
ਨਾਲੇ
ਹੈਪੀ ਮੀਲ।
ਨਾਲੇ ਕੋਲਡ ਕਾਫੀ,
ਟੌਫੀ ਟੌਫੀ ਦਮ ਪੀਣੀ ਹੈ ਤਾਂ ਠੰਡੀ ਪੀਣੀ ਹੈ?
ਕੋਲਡ ਕਾਫੀ ਕਹਿ,
ਤਾਦੀ ਤਾਦੀ ਨਰੇ ਤੋਲ ਨਰੇ ਦਮ ਪਾਰਿਆ ਨਰੇ ਤਾਦੀ।
ਹੈ
ਨਾਲੇ ਗਰਮ ਪੀਣੀ ਹੈ ਨਾਲੇ ਠੰਡੀ।
ਨਹੀਂ ਠੰਡੀ ਦੋਨੇ ਪੀਣੀ ਹੈ? ਓਹੋ, ਚਲ ਦੋਨੇ ਪਿਲਾ ਦਾਂਗੇ ਫਿਰ ਤੁਹਾਨੂੰ। ਦੋਨੇ ਕਿਵੇਂ ਡਾਈਸਟ ਕਿਵੇਂ ਹੋਣਗੀਆਂ, ਦਰਮਨ ਤੰਦੀ ਤੇ ਦੋਨੇ ਹੈ। ਗੁਰਫਤਿਹ, ਤੁਸੀਂ ਕੀ ਪੀਣਾ?
ਮੈਂ ਪੀਉਂਦਾ ਕੋਲਡ ਟੌਫੀ ਤੇ
ਹੂੰ
ਫਰਾਈਜ਼
ਫਰਾਈਜ਼।
ਫਰਾਈਜ਼ ਨਾਲ। ਹੂੰ ਇਹ ਇੰਨੇ ਬਈ ਕਿਊਟ ਭਾਣਜੇ ਆ ਨਾ ਦੋਨੇ, ਤੇ ਬੜਾ ਪਿਆਰ ਆਉਂਦਾ ਨਾ ਹਨਾ?
ਮੈਂ
ਮਾਮੇ ਦਾ ਪਿਆਰ ਆਉਂਦਾ ਕੌਂਦਾ ਨਹੀਂ?
ਮਾਮਾ ਜੀ, ਹੁਣ ਯਾਦ ਆਇਆ, ਹੁਣ ਯਾਦ ਆਇਆ।
ਹਾਂਜੀ, ਕੀ ਪੀਣਾ? ਹਾਂ, ਯਾਦ ਆ ਗਿਆ?
ਹਾਂ, ਮੈਂ ਪੀਉਂਦਾ
ਕੀ ਪੀਓਗੇ? ਕੀ?
Watermelon juice.
Watermelon juice.
ਨਹੀਂ, ਤੂੰ ਕੱਲ ਪੀਤਾ ਨਹੀਂ ਸੀਗਾ।
ਤੁਹਾਡਾ ਤਾਂ ਫਾਈਨਲ ਆ ਗੁਰਸਾਂਝ, ਤੁਹਾਡਾ ਫਾਈਨਲ?
ਨਹੀਂ, ਮੇਰਾ ਫਾਈਨਲ ਨਹੀਂ।
ਇੱਧਰ
ਇੱਧਰ ਦੇ ਤੁੱਤੀ ਉਹਦੇ ਆ।
ਮੈਂ ਮੈਂ ਕੋਲਡ ਟੌਫੀ, ਕੋਲਡ
ਸੱਟ ਵੱਜੀ ਹੋਈ ਆ ਉਹ।
ਸੱਟ ਵੱਜੀ ਹੋਈ ਆ ਪੁੱਤ।
ਮੈਂ ਬਾਹਰ। ਮਾਮਾ ਜੀ, ਮੈਂ ਕੋਲਡ ਟੌਫੀ ਤੇ ਆ
ਸਮਝ ਲਿਆ, ਕੁੱਲ ਮਿਲਾ ਕੇ ਕਰਨੀ ਰੀਸ ਹੀ ਹੈ, ਕੋਲਡ ਕਾਫੀ ਤੇ ਨਾਲ ਉਹੀ ਜਿਹੜਾ ਛੋਟਾ ਪੀਊ ਉਹੀ ਵੱਡਾ ਪੀਊ, ਹਨਾ?
ਮੈਂ ਕੋਲਡ ਟੌਫੀ, ਮੈਂ ਨਾ ਵੀ ਕੋਲਡ ਟੌਫੀ ਤੇ ਮੈਂ ਨਾਲੇ ਤੈਨੂੰ
ਚਲੋ ਜੋ ਜੋ ਪੀਣਾ ਤੁਹਾਨੂੰ ਉਹ ਪਿਆ ਲਿਆਉਂਦੇ, ਚਲੋ ਚੱਲੀਏ।
ਤੇ।
That's all I is. ਤੂੰ ਕੁਛ ਕਰ, oh,
All right.
ਫਰਾਈਜ਼ ਹੋ ਗਿਆ Maggi.
that's all.
So medium mocha ice cap, crispy habanero bowl with chipotle, two order of potato wedges with chipotle, uh,
ਸੋ ਖਾ ਪੀ ਕੇ ਜੀ ਹੁਣ ਅਸੀਂ ਆ ਗਏ ਹਾਂ ਘਰ ਵਾਪਸ, ਤੇ ਅੱਜ ਦੇ ਵਲੌਗ ਦੀ ਆਪਾਂ ਕਰਦੇ ਹਾਂ ਸਮਾਪਤੀ। ਤੇ ਕੱਲ ਨੂੰ ਹੁਣ ਕੱਲ ਦੇ ਵਲੌਗ 'ਚ ਅਸੀਂ ਸਪੈਸ਼ਲ ਸਟੂਡੈਂਟਸ ਨਾਲ ਕਵਰ ਕਰਾਂਗੇ, ਕਿਉਂਕਿ ਜਿਵੇਂ ਅੱਜ ਵੀ ਅਸੀਂ ਗਏ ਸੀ, ਸੁਣਿਆ ਵੀ ਹਾਲਾਤ ਮਾੜੇ ਐ ਹਨਾ, ਕੁਝ ਚੰਗਾ ਨਹੀਂ ਹੈਗਾ ਕਨੇਡਾ ਦੇ ਵਿੱਚ। ਕਿਹੋ ਜਿਹੇ ਹਾਲਾਤ ਹੋਏ ਹੋਏ ਆ ਕਨੇਡਾ ਦੇ, ਕਿੰਨਾ ਕੁ ਕੰਮਕਾਰ ਘੱਟ ਹੈ, ਕਿੰਨੀ ਕੁ ਮੰਦੀ ਆਈ ਹੋਈ ਹੈ, ਸਾਰੀਆਂ ਗੱਲਾਂ ਹੁਣ ਕੱਲ ਦੇ ਵਲੌਗ 'ਚ ਕਵਰ ਕਰਾਂਗੇ ਤੇ ਗੱਲਾਂ ਬਾਤਾਂ ਕਰਾਂਗੇ ਹੋਰ ਬਜ਼ੁਰਗਾਂ ਨਾਲ ਜਿਹੜੇ ਮਿਲਣਗੇ ਹਨਾ, ਵੀ ਕੀ ਕੀ ਪ੍ਰੋਬਲਮ ਕੀ ਹੈ, ਕੈਮਰੇ ਦੇ ਸਾਹਮਣੇ ਲੈ ਕੇ ਆਵਾਂਗੇ ਤੁਹਾਡੇ ਹਨਾ, ਵੀ ਕਨੇਡਾ ਦੇ ਵਿੱਚ ਇਹੋ ਜਿਹਾ ਕੀ ਹੋਇਆ ਹੋਇਆ ਹੈਗਾ। ਤੇ ਤੁਸੀਂ ਉਡੀਕ ਕਰਿਓ ਨਵੇਂ ਵਲੌਗ ਦੀ। ਤੇ ਫਿਰ ਉਸ ਤੋਂ ਬਾਅਦ ਸਰੀ ਤੋਂ ਬਾਹਰ ਜਾਵਾਂਗੇ, ਜਿੰਨੇ ਨੇੜੇ ਤੇੜੇ ਦੇ ਇਲਾਕੇ ਹੈ। ਐਬਸਫੋਰਡ ਘੁੰਮਣ ਵਾਲਾ ਹਜੇ ਬਹੁਤ ਸੋਹਣਾ ਟਾਊਨ ਹੈ, ਉੱਥੇ ਵੀ ਆਪਣੇ ਕਾਫੀ ਪੰਜਾਬੀ ਰਹਿੰਦੇ ਆ, ਐਬਸਫੋਰਡ ਜਾਵਾਂਗੇ। ਮਿਸ਼ਨ ਘੁੰਮਣ ਵਾਲਾ ਹੈਗਾ ਨੇੜੇ ਤੇੜੇ ਦਾ ਜਿਹੜਾ ਏਰੀਆ।
ਤੇ ਸਰੀ ਤੋਂ ਹਜੇ ਹੁਣ ਤੁਹਾਡੇ ਕ- ਜਾਂ ਸਰੀ ਦੇ ਆਲੇ ਦੁਆਲੇ ਤੋਂ ਵਲੌਗ ਤੁਹਾਡੇ ਤੱਕ ਪਹੁੰਚਦੇ ਰਹਿਣਗੇ। ਖੇਤੀ ਹਜੇ ਦਿਖਾਉਣ ਜਾਣੀ ਆ ਅਸੀਂ ਵੀ ਕਨੇਡਾ ਦੀ ਖੇਤੀ ਕਿੰਨੀ ਆ। ਅਸੀਂ B C ਦੇ ਵਿੱਚ ਜਿਹੜੀ ਬ੍ਰਿਟਿਸ਼ ਕੋਲੰਬੀਆ ਸਟੇਟ ਹੈ, ਇਹਦੇ ਵਿੱਚ ਹਜੇ ਦਸ ਦਿਨ ਹੋਰ ਹੈਗੇ ਆ ਅਸੀਂ, ਤੇ ਉਦੋਂ ਬਾਅਦ ਚ ਫਿਰ ਅਸੀਂ ਇਹ ਸ਼ਹਿਰ ਤੋਂ ਅੱਗੇ ਮੂਵ ਹੋਵਾਂਗੇ, ਮਤਲਬ ਅੱਗੇ ਫਿਰ ਕੈਲਗਰੀ ਵਗੈਰਾ ਉਧਰ ਘੁੰਮਾਂਗੇ। ਜੁੜੇ ਰਹੋ ਤੁਸੀਂ ਆਪਣੇ ਨਾਲ ਕਨੇਡਾ ਦੇ ਸਫ਼ਰ ਤੋਂ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।